ਆਪਣੇ ਕੋਲ ਸਟਾਰਟਿੰਗ ਹੋ ਜਾਂਦੀ ਹੈ 2500 ਰੁਪਏ ਤੋਂ।
Seat cover totally complete ਆ?
5 ਸੀਟਰ ਦੀ।
ਹਾਂਜੀ।
ਐਵੇਂ ਸਲਾਈਡ ਕਰਦੇ ਆ ਸਾਈਡਾਂ ਤੋਂ, ਸਾਈਡਾਂ ਤੋਂ ਸਲਾਈਡ ਕਰਕੇ ਪੌਪ ਅਪ ਸਕਰੀਨ ਆਉਂਦੀ ਹੈ।
ਅੱਛਾ, ਫੋਨ ਵਾਲਾ ਕੰਮ ਹੋ ਗਿਆ।
ਫੋਨ ਵਾਲਾ ਕੰਮ ਹੋ ਗਿਆ, ਜਿਵੇਂ ਆਈਫੋਨ 'ਚ ਆ ਗਿਆ।
ਓਕੇ, ਆਈਫੋਨ। ਸਭ ਤੋਂ ਖਾਸ ਗੱਲ ਕੀ ਹੈ, ਇਹੀ ਪਾਵਰ ਬੈਂਕ ਤੁਹਾਨੂੰ ਐਕਸਟਰਾ ਕੁਝ ਵਾਇਰਿੰਗ ਲਾਉਣ ਦੀ ਲੋੜ ਨਹੀਂ, ਇਹਨੂੰ ਚਾਰਜ ਕਰ ਲਓ, ਹਨਾ ਵੀਰੇ?
ਹਾਂਜੀ ਹਾਂਜੀ।
ਉਸ ਤੋਂ ਬਾਅਦ ਉਰੇ ਆਪਣਾ ਲਾਓ ਪਿੰਨ ਲਾਓ, ਆਪਣੇ ਟਾਇਰ ਦੇ ਵਿੱਚ ਹਵਾ ਭਰ ਦੂਗਾ ਇਹ।
ਪਿੰਨ ਪੁੰਨ ਸਾਰਾ।
ਠੀਕ ਹੈ, ਆਹ ਪੈਂਚਰ ਵਾਲਾ ਸਾਰਾ ਸਮਾਨ ਮਿਲ ਗਿਆ। ਓਕੇ, ਨਾਲ ਉਹ ਵੀ ਦੇ ਦਿੱਤੀਆਂ, ਟੂਟੀਆਂ ਵੀ ਦੇ ਦਿੱਤੀਆਂ।
ਟੂਟੀਆਂ ਇਹ ਤੁਸੀਂ ਦੇਖੋਗੇ ਤਾਂ 300 ਮਾਰਕੀਟ ਦੇ ਵਿੱਚ ਤੁਸੀਂ ਆਪ ਲਾਇਆ ਹੋਣਾ ਹਿਸਾਬ, ਤੁਸੀਂ ਮਾਰਕੀਟ ਦੇ ਹੋਰ ਵੀ ਕੰਪੇਅਰ ਕਰਦੇ ਹੋ, ਕਿੰਨੇ ਤੱਕ ਦੀ ਹੁੰਦੀ ਹੈ ਬੇਸ ਟਿਊਬ?
3500 ਦੀ ਸਟਾਰਟ ਹੁੰਦੀ ਹੈ।
ਭਾਜੀ 2500 ਰੁਪਏ 'ਚ ਫਿਟ।
ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਆਪਣੀ ਗੱਡੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਆਪਣਾ ਅਸੈਸਰੀ ਦਾ ਕੰਮ ਕਰਾਉਣਾ ਹੈ, ਜਾਂ ਆਪਾਂ ਕਹਿ ਦਈਏ ਕਿ ਰਿਪੇਅਰ ਦਾ ਕੰਮ ਕਰਾਉਣਾ ਜਾਂ ਸਰਵਿਸ ਦਾ ਕੰਮ ਕਰਾਉਣਾ ਹੈ, ਮੋਹਾਲੀ ਸ਼ਹਿਰ ਖਰੜ ਲਾ ਲਓ, ਸਭ ਤੋਂ ਪੁਰਾਣੀ ਸ਼ਾਪ ਹੈ, ਹਨਾ ਵੀਰੇ? ਮੰਨ ਕੇ ਚੱਲੋ ਬਹੁਤ ਸਾਲ ਹੋ ਗਏ, 4 ਸਾਲ ਹੋ ਗਏ।
ਹਾਂਜੀ ਹਾਂਜੀ। 4 ਸਾਲ ਹੋ ਗਏ ਆਲਮੋਸਟ। ਹਾਂਜੀ ਹਾਂਜੀ।
ਤੇ ਭਰਾ ਆਪਣੇ ਨਾਲ ਪਹਿਲਾਂ ਤਾਂ ਵੀਰੇ welcome ਆਪਣੇ ਚੈਨਲ ਤੇ। ਇੱਕ ਵਾਰੀ ਐਂ ਦੱਸ ਦਿਓ ਵੀ ਗਿੱਲ ਕਾਰ ਅਸੈਸਰੀ ਕਿਸੇ ਆਪਣੇ ਭਰਾ ਨੇ ਪ੍ਰੋਪਰ ਵਿਜ਼ਿਟ ਕਰਨਾ ਹੈ, ਵੀ ਐਡਰੈਸ ਕੀ ਪੈਂਦਾ ਇਹਦਾ?
ਐਡਰੈਸ ਭਾਜੀ ਪਊਗਾ SCO 249, sector 117, TDI Mohali, opposite Radius hotel, airport road ਨਾਲ ਹੀ ਹੈ।
ਹਾਂਜੀ, ਆਹ ਕਮਾਈ ਇੱਕ ਵਾਰੀ ਸਾਰੀ ਮਾਰਕੀਟ ਚੈੱਕ ਕਰਾ ਦੇ। TDI ਦੀ ਮਾਰਕੀਟ ਜਿਹੜੀ ਹੈ, ਇਹਦੇ ਤੁਹਾਨੂੰ ਉੱਪਰ ਬੋਰਡ ਵੀ ਦਿਖ ਜੂਗਾ ਇੱਧਰਲਾ ਆਪਣਾ ਭਰਾ ਦਾ, ਗਿੱਲ ਕਾਰ ਅਸੈਸਰੀ ਦੇ ਨਾਮ ਤੇ। ਗੱਡੀਆਂ ਵੀ ਖੜੀਆਂ ਨੇ। ਤੇ ਗੱਲ ਕਰੋਗੇ, ਪੁਰਾਣੀ ਦੁਕਾਨ ਹੈ, ਨਾਮ ਇੰਨਾ ਕੁ ਕਮਾ ਲਿਆ ਵੀ ਲੋਕ ਬਹੁਤ ਦੂਰੋਂ ਦੂਰੋਂ ਵੀ ਆਉਂਦੇ ਨੇ ਭਰਾ ਕੋਲ, ਕਿਉਂਕਿ ਇਹਨਾਂ ਦੇ ਰੇਟ ਪ੍ਰਾਈਸ ਬਹੁਤ ਹੀ ਜ਼ਿਆਦਾ ਜਾਇਜ਼ ਨੇ ਐਜ਼ ਕੰਪੇਅਰ ਟੂ ਮਾਰਕੀਟ। ਜੇ ਗੱਲ ਕਰੀਏ ਵੀਰੇ ਆਪਾਂ, ਵੈਸੇ ਤਾਂ ਅਸੈਸਰੀ ਦਾ ਹੋਲਸੇਲ ਦਾ ਆਪਣਾ ਕੰਮ ਹੈਗੀ ਹੈਗਾ, ਵੀ ਤਸੱਲੀ ਵਾਲਾ ਕੰਮ ਕਰਾਉਂਦੇ ਆਪਾਂ ਅਗਲਾ।
ਹਾਂਜੀ ਹਾਂਜੀ। ਬਿਲਕੁਲ ਕਪਲਰ ਟੂ ਕਪਲਰ ਫਿਟਿੰਗ ਹੁੰਦੀ ਹੈ, ਜੈਨੂਅਨ ਫਿਟਿੰਗ ਹੁੰਦੀ ਹੈ ਭਾਜੀ।
ਹਾਂਜੀ
ਤੁਸੀਂ ਕੋਈ ਵੀ ਗੱਡੀ ਲੈ ਕੇ ਆਓ, ਕੰਪਨੀ ਤੋਂ ਆਪਣਾ ਏਜੰਸੀ ਤੋਂ ਚੈੱਕ ਕਰਾ ਸਕਦੇ ਹੋ ਕਿ ਕੋਈ ਵਾਇਰ ਸਕ੍ਰੈਚ ਹੋਈ ਹੈ।
ਹਾਂਜੀ,
ਜੇ ਵਾਇਰ ਸਕ੍ਰੈਚ ਹੋਈ, ਉਹਦੀ ਆਪਾਂ ਪੂਰੀ ਗਾਰੰਟੀ ਲਵਾਂਗੇ ਭਾਜੀ।
ਓਕੇ।
ਜੈਨੂਅਨ ਕੰਮ ਹੋਊਗਾ ਤੁਹਾਡੀ ਗੱਡੀ 'ਚ। ਜੋ ਵੀ ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਪੂਰੇ ਮਾਰਕੀਟ ਨਾਲੋਂ ਸਭ ਤੋਂ ਸਸਤੇ ਹਾਂ, ਇਹ ਸਭ ਕੰਮ ਕਹਿਣ ਦੀ ਗੱਲਾਂ ਹੁੰਦੀਆਂ।
ਹਾਂ,
ਜੋ ਵੀ ਕੰਮ ਹੋਊਗਾ ਬਿਲਕੁਲ ਰੀਜ਼ਨੇਬਲ ਰੇਟ 'ਤੇ ਹੋਊਗਾ ਤੇ ਜੈਨੂਅਨ ਚੀਜ਼ ਹੋਊਗੀ। ਜੋ ਚੀਜ਼ ਕਹੋਗੇ ਉਹੀ ਚੀਜ਼ ਲਾਉਂਗੇ ਤੁਹਾਡੀ ਗੱਡੀ 'ਚ ਭਾਜੀ।
ਇੱਕ ਵਾਰੀ ਆਪਾਂ ਦਿਖਾਈਏ, ਬਾਈ ਹੋਰ ਨਾ ਸਪੈਸ਼ਲਿਸਟ ਨੇ ਸੀਟ ਕਵਰ ਦੇ, ਮੈਂ ਤੁਹਾਨੂੰ ਇਹਨਾਂ ਦੀ ਸੀਟਾਂ ਦਿਖਾਊਂਗਾ।
ਸੀਟ ਕਵਰ ਦੀ ਫਿਟਿੰਗ ਚੈੱਕ ਕਰਾਉਂਦੇ ਹਾਂ।
ਆਪਣੀ ਖੁਦ ਹੀ ਆ ਨਾ ਉਹ,
ਹਾਂਜੀ, ਆਪਦੀ ਮੈਨੂਫੈਕਚਰਿੰਗ ਵੀ ਹੈ ਤੇ ਬ੍ਰਾਂਡ ਦੇ ਵੀ ਮਿਲ ਜਾਂਦੇ ਆ।
ਬ੍ਰਾਂਡ ਦੇ ਮਿਲ ਜਾਂਦੇ ਆ। ਹੁਣ ਆਹ ਗੱਡੀ ਆਈ ਹੈ, ਇਹਦੇ ਵਿੱਚ ਆਪਣੇ ਭਰਾ ਨੇ ਮੋਟੇ ਮੋਟੇ ਬਹੁਤ ਪੈਸੇ ਬਚਾ ਲਏ ਵੀਰੇ, ਹਨਾ?
ਹਾਂਜੀ ਹਾਂਜੀ। ਗੱਡੀ ਗੱਡੀ ਭਾਜੀ ਇਹ ਆਈ ਹੈ ਹਿਮਾਚਲ ਤੋਂ ਤੇ ਇਹਨਾਂ ਨੇ ਸਪੈਸ਼ਲ ਪਹਿਲਾਂ ਸਾਨੂੰ ਕਨਫਰਮ ਕਰਿਆ ਸੀਗਾ, ਫੋਨ ਕਰਕੇ ਸਾਰੀ ਸਲਾਹ ਲਈ ਸੀਗੀ ਵੀ ਆਪਾਂ ਬੇਸ ਲਈਏ, ਟੋਪ ਲਈਏ।
ਆਪਣੇ ਕੋਲ ਗੱਡੀ ਲਿਆ ਕੇ। ਹਾਂਜੀ ਹਾਂਜੀ,
ਜੇ ਬੇਸ ਲੈਂਦੇ ਆਪਾਂ ਟੋਪ ਕਨਵਰਜਨ 'ਚ ਕਿੰਨਾ ਲੱਗੂਗਾ। ਆਪਾਂ ਭਰਾ ਨੂੰ ਐਸਟੀਮੇਟ ਦਿੱਤਾ ਤੇ ਐਸਟੀਮੇਟ ਐਵੇਂ ਦੇ ਦਿੱਤਾ ਕਿ ਉਹਨਾਂ ਨੇ ਟੋਪ ਮਾਡਲ ਦਾ ਮਨ ਸੀਗਾ, ਪਰ ਉਹਨਾਂ ਨੇ ਬੇਸ ਮਾਡਲ ਲਈ ਹੈ।
ਕਿਉਂਕਿ ਏਜੰਸੀ ਦੇ ਵਿੱਚ ਜੇ ਤੁਸੀਂ ਇਹ ਗੱਡੀ ਲੈਣ ਵਗ ਟੌਪ ਮਾਡਲ ਤੇ ਬੇਸ ਦਾ ਡਿਫਰੈਂਸ ਮਤਲਬ 3, 3.5 ਜਾਂ 4 ਲੱਖ ਚਲਾ ਜਾਂਦਾ ਹੈ, ਚਲਾ ਜਾਂਦਾ ਹੈ।
ਆਰਾਮ ਨਾਲ ਚਲੇ ਜਾਂਦਾ। ਹਾਂਜੀ ਹਾਂਜੀ।
ਭਰਾ ਹੋਰਾਂ ਦੀ ਸਲਾਹ ਲੈ ਕੇ ਬੇਸ ਮਾਡਲ ਗੱਡੀ ਲੈ ਲਈ, ਭਰਾ ਹੋਰ ਬੇਸ ਤੋਂ ਹੁਣ ਟੌਪ ਕਨਵਰਟ ਕਰਾ ਰਿਹਾ। ਤੇ ਵੀਰੇ ਗੱਲ ਕਰੀਏ, ਆਹ ਗੱਡੀ ਦੇ ਵਿੱਚ ਆਪਾਂ ਸਾਰੀ ਅਸੈਸਰੀ ਫਿੱਟ ਕਰਾਂਗੇ ਨਾ, ਆਪਾਂ ਲਵੇ ਕੇ ਕੁਆਲਿਟੀ ਵੀ ਦਿਖਾ ਦੇਣਾ, ਤੇ ਇਹਦੇ ਵਿੱਚ ਕੀ ਲੱਗੂਗਾ ਇੱਕ ਵਾਰੀ ਥੋੜਾ ਡਿਟੇਲ ਦੱਸੋਗੇ ਇੱਕ ਵਾਰੀ?
ਹਾਂਜੀ ਹਾਂਜੀ। ਇਹ ਭਾਜੀ ਕਸਟਮਰ ਦੇ ਨੀਡ ਦੇ ਅਕੋਰਡਿੰਗ ਹੀ ਰਹਿੰਦਾ ਕਿ ਉਹਨਾਂ ਨੂੰ ਕਿਵੇਂ ਕਿਸ ਹਿਸਾਬ ਨਾਲ ਕਿਸ ਬਜਟ 'ਤੇ ਕਰਾਉਣਾ ਹੁੰਦਾ।
ਹਾਂਜੀ ਹਾਂਜੀ,
ਤੇ ਆਪਾਂ ਨੇ ਉਹਨਾਂ ਨੂੰ ਟੌਪ ਮਾਡਲ ਦੇ ਤੁਸੀਂ ਦੇਖ ਸਕਦੇ ਹੋ ਸੀਟ ਕਵਰ ਆਪਾਂ ਪ੍ਰੋਵਾਈਡ ਕਰਵਾਏ ਆ, ਜੋ ਕਿ ਫੁੱਲੀ ਏਅਰ ਬੈਗ ਦੇ ਨਾਲ ਹੋਣਗੇ।
ਲੈ ਬਾਈ,
ਆ ਤੁਸੀਂ ਦੇਖ ਸਕਦੇ ਹੋ, ਫੁੱਲ ਏਅਰ ਬੈਗ ਦੇ ਨਾਲ ਹੋਣਗੇ।
ਓਕੇ,
ਜਦ ਕਿ ਕੋਈ ਵੀ ਮਿਸਹੈਪਨਿੰਗ ਹੋ ਜਾਂਦੀ ਹੈ, ਇਹ ਏਅਰ ਬੈਗਸ ਮਤਲਬ ਸੀਟ ਫਟ ਜੂਗੀ।
ਜਿਵੇਂ ਹਾਂ, ਸੀਟ ਦੇ ਅੰਦਰ ਏਅਰ ਬੈਗ ਹੁੰਦੇ ਆ, ਆ ਪ੍ਰੋਪਰ ਫਟ ਕੇ ਬਾਹਰ ਆ ਜਾਊਗਾ, ਪ੍ਰੋਪਰ ਏਅਰ ਬੈਗ ਵਰਕਿੰਗ ਕਰੂੰਗੇ ਇਹਦੇ ਨਾਲ।
ਅੱਛਾ, ਇਹਦੇ ਅੰਦਰ ਏਅਰ ਬੈਗ ਨੇ। ਓਕੇ, ਸੇਫਟੀ ਡਬਲ ਹੋ ਗਈ। ਗੱਡੀ 'ਚ ਤਾਂ ਹੈਗੇ ਹੈਗੇ ਨੇ, ਇਹਦੇ ਵੀ ਹੋ ਗਏ।
ਹਾਂਜੀ, ਤੇ ਹਾਂਜੀ, ਤੇ seatcover ਦੇ ਵਿੱਚ ਲੈਮੀਨੇਸ਼ਨ ਵੀ ਪ੍ਰੋਪਰ ਹੈ, ਫੁੱਲ ਲੈਮੀਨੇਸ਼ਨ ਵਾਲੀ seatcover ਹੈ। ਤੇ ਆਪਾਂ ਗੱਲ ਕਰੀਏ ਮਿਊਜ਼ਿਕ ਸਿਸਟਮ ਦੀ, ਤਾਂ ਉਹਨਾਂ ਨੂੰ ਆਪਾਂ ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਤੇ ਬਹੁਤ ਹੀ ਜੈਨੂਅਨ ਚੀਜ਼ ਲਾ ਕੇ ਦਿੱਤੀ ਹੈ, ਔਰਾ ਬ੍ਰਾਂਡ।
ਇੱਕ ਨਾ ਤੁਹਾਡੇ ਇੱਕ ਡਾਊਟ ਮਨ ਦੇ ਵਿੱਚ ਹੋਊਗਾ ਕਿ ਯਾਰ ਜਦੋਂ ਬੇਸ ਤੋਂ ਟੌਪ ਕਨਵਰਟ ਕਰਾਉਂਦੇ ਆ ਤੇ ਸਮਾਨ ਕੀ ਕੁਛ ਲੱਗਦਾ, ਤੁਹਾਨੂੰ ਉਹ ਵੀ ਚੈੱਕ ਕਰਾ ਦਾਂਗੇ। ਸਭ ਤੋਂ ਪਹਿਲਾਂ ਤਾਂ ਸਾਰੀ ਗੱਡੀ ਦਾ ਆਪਾਂ seatcover change ਕਰਾਂਗੇ ਵੀਰੇ, ਹਨਾ?
ਹਾਂਜੀ, ਮਿਊਜ਼ਿਕ ਪਲੇਅਰ ਕਰਵਾ ਕੇ ਦੇਣਾ।
ਉਸ ਤੋਂ ਬਾਅਦ ਆਪਾਂ ਮਿਊਜ਼ਿਕ ਪਲੇਅਰ ਅਗਲੇ ਨੂੰ ਲਵਾ ਕੇ ਦੇਵਾਂਗੇ ਵਧੀਆ।
ਹਾਂਜੀ,
ਉਸ ਤੋਂ ਬਾਅਦ ਨਾਲ ਹੀ ਸਾਰੇ ਕੰਪੋਨੈਂਟ ਆ ਗਏ, ਠੀਕ ਹੈ ਜੀ।
ਕੰਪੋਨੈਂਟ ਆ ਗਏ।
ਉਸ ਤੋਂ ਬਾਅਦ ਆ ਗਈ ਮੈਟਿੰਗ, ਜਿਹਨੂੰ ਆਪਾਂ ਕਹਾਂਗੇ ਪ੍ਰੋਪਰ 7D।
7D mat, ਐਮਟ੍ਰੈਕਸ ਦੇ ਮੈਟ ਹੈ, ਬਹੁਤ ਹੀ ਹੈਵੀ ਫਿਨਿਸ਼ਿੰਗ ਦੇ ਵਿੱਚ ਹੈ। ਤੇ ਤੁਸੀਂ ਇਹ ਗਰਾਸ ਦੇਖੋਗੇ, ਨਾਰਮਲ ਮੈਟਸ ਦੇ ਵਿੱਚ ਕੀ ਗਰਾਸ ਹੁੰਦੀ ਹੈ?
ਆ ਜਾ ਬਾਈ।
ਨੂਡਲਸ ਗਰਾਸ ਹੁੰਦੀ ਹੈ, ਨੂਡਲ ਟਾਈਪ ਹੁੰਦੇ ਆ ਗਰਾਸ।
ਹਾਂਜੀ,
ਤੇ ਇਹਦੇ ਵਿੱਚ ਤੁਸੀਂ ਦੇਖੋ, ਇਹ ਕੋਰੀਅਨ ਗਰਾਸ ਹੈ, ਇਹ ਇਸ ਦੇ ਵਿੱਚ ਮਿੱਟੀ ਬੈਠ ਜਾਊਗੀ ਆਰਾਮ ਨਾਲ ਤੇ ਸਾਫ਼ ਕਰਨੇ ਵੀ ਸੌਖੇ ਆ।
ਮੈਂ ਤੁਹਾਨੂੰ ਇੱਕ ਪਰਸਨਲੀ ਸਲਾਹ ਵੀ ਦੇ ਦੇਣਾ, ਜੇ ਤੁਸੀਂ ਗੱਡੀ ਦੇ ਵਿੱਚ ਮੈਟ ਪਾਉਣੇ ਨਾ, 7D ਜਾਂ 9D mat ਚੱਲ ਰਹੇ ਨੇ। ਇਹਨਾਂ ਦਾ ਫਾਇਦਾ ਕੀ ਹੁੰਦਾ ਹੈਗਾ, ਜਿਵੇਂ ਇਹਨਾਂ ਦੀ ਸ਼ੇਪ ਬਣੀ ਹੁੰਦੀ ਹੈ, ਹਰੇਕ ਗੱਡੀ ਦੇ ਇੱਕ ਅਲੱਗ-ਅਲੱਗ ਪਾਰਟੀਕੂਲਰ ਆਉਂਦੇ ਨੇ ਵੀਰੇ।
ਅਲੱਗ-ਅਲੱਗ ਪਾਰਟੀਕਲ ਪ੍ਰੋਪਰ ਮਾਡਲ ਦੇ ਹਿਸਾਬ ਨਾਲ ਲਾਉਂਗੇ।
ਹਾਂ, ਇਹਨਾਂ ਦੀ ਪ੍ਰੋਪਰ ਫਿਟਿੰਗ ਐ ਥੋੜੀ ਹੈ ਵੀ ਤੁਹਾਡਾ ਕਿਤੇ ਮਰਜ਼ੀ ਪੈਰ ਰੱਖੀ ਚੱਲੋ, 1% ਡਸਟ ਵੀ ਗੱਡੀ ਦੇ ਫਰਸ਼ ਤੱਕ ਨਹੀਂ ਜਾਂਦੀ। ਉਸ ਤੋਂ ਬਾਅਦ ਜੇ ਆਪਾਂ ਅੰਦਰਲੀ ਦੀ ਗੱਲ ਕਰੀਏ, ਇੱਕ ਵਾਰੀ ਚੈੱਕ ਵੀ ਕਰਾ ਦੇ। ਬੇਸ ਟੂ ਟੌਪ ਕਨਵਰਟ ਕਰਾਉਣ ਵੇਲੇ ਆਪਾਂ ਵੀਰੇ ਗੱਡੀ ਦੇ ਨਾ,
ਆਹ ਹਟਾਈ ਸਾਈਕਲ, ਸਾਈਕਲ ਹਟਾ ਦੇ ਉਧਰੋਂ, ਸਾਈਕਲ ਹਟਾ ਦੇ ਉਧਰੋਂ, ਸ਼ੋਟ ਲੈਣਾ ਤਾਂ ਗੱਡੀ ਦਾ।
ਤੇ ਵੀਰੇ ਜਿਵੇਂ ਮੰਨ ਕੇ ਚਲੋ ਆਪਣੇ ਕੋਲ ਬੇਸ ਮਾਡਲ ਗੱਡੀ ਖੜੀ ਹੈ, ਹੁਣ ਇਹਦੇ ਵਿੱਚ ਸਟੀਅਰਿੰਗ ਕੰਟਰੋਲ ਨਹੀਂ ਆਉਂਦੇ। ਉਹ ਕਹਿੰਦਾ ਯਾਰ ਟੌਪ ਵਾਲਾ ਸਵਾਦ ਲੈਣਾ, ਆਪਾਂ ਇਹ ਵੀ ਇਹਦੇ ਚੇਂਜ ਕਰਾਂਗੇ।
ਭਾਜੀ, ਇਹਨੂੰ ਵੀ ਆਪਾਂ ਪੂਰਾ ਟੌਪ ਕਰੂੰਗੇ। ਇਹ ਜਿਹੜਾ ਸਟੀਅਰਿੰਗ ਹੈ, ਇਹਨੂੰ ਪੂਰਾ ਟੌਪ ਮਾਡਲ ਦੇ ਵਿੱਚ ਕਨਵਰਟ ਕਰੂੰਗੇ।
ਹਾਂਜੀ
ਇਹ ਸਟੀਅਰਿੰਗ ਨਿਕਲ ਕੇ ਟੌਪ ਮਾਡਲ ਦਾ ਸਿਲਵਰ ਲਾਈਨ ਵਾਲਾ ਲੱਗ ਜਾਊਗਾ ਵਿਦ ਹੱਬ, ਔਰ ਉਹ ਵੀ ਕੋਈ ਆਫਟਰ ਮਾਰਕੀਟ ਨਹੀਂ ਹੋਊਗਾ, ਪੂਰਾ MGP ਦਾ ਮਾਰੂਤੀ ਜੈਨੂਅਨ ਹੋਊਗਾ।
ਹਾਂਜੀ
ਗੱਲ ਕਰੀਏ ਆਰਮਰੈਸਟ ਦੀ, ਆਰਮਰੈਸਟ ਵੀ ਆਪਾਂ ਇਹਦੇ ਵਿੱਚ ਇੰਸਟਾਲ ਕਰਨ ਲੱਗੇ ਹਾਂ ਹੁਣ।
ਹਾਂਜੀ, ਓਕੇ,
ਆਰਮਰੈਸਟ ਵੀ ਲਾਉਂਗੇ ਪ੍ਰੋਪਰ ਕੰਪਨੀ ਵਾਲਾ ਜੈਨੂਅਨ ਵਿਦ will ਔਰ ਵਿਦ ਸਾਰਾ ਡੱਬਾ ਪੈਕ ਮਾਰੂਤੀ ਜੈਨੂਅਨ ਦਾ, ਪ੍ਰੋਪਰ ਤਰੀਕੇ ਨਾਲ।
ਪ੍ਰੋਪਰ ਤਰੀਕੇ ਦੇ ਨਾਲ ਆ ਬਾਈ। ਬਾਈ ਮੰਨ ਕੇ ਚੱਲੋ ਵੀ ਜਦੋਂ ਇਹ ਗੱਡੀ ਹੁਣ ਆਈ ਹੈ ਬੇਸ, ਮੈਂ ਕਹਿੰਦਾ ਭਰਾ ਨੂੰ ਇੱਕ ਵਾਰ ਤਾਂ ਖੁਦ ਵੀ ਯਕੀਨ ਨਹੀਂ ਹੋਣਾ ਕਿ ਯਾਰ ਉਹਦੀ ਗੱਡੀ ਕਦੇ ਬੇਸ ਸੀ, ਹਨਾ?
ਬਿਲਕੁਲ ਜੀ, ਹਾਂਜੀ,
ਕਿਉਂਕਿ ਜਦੋਂ ਸਾਰੀ ਚੀਜ਼ਾਂ ਹੀ ਬਦਲਤੀਆਂ, ਉਹ ਆਪਣੇ ਜਿਹੜੇ ਹੁੰਦੇ ਨੇਗੇ ਆ ਕੰਟਰੋਲਰ ਨੀਚੋਂ ਦੇਖ ਲਓ ਬਾਈ, ਜਿਵੇਂ ਪੱਟੀ ਜਾਂਦਾ ਸਾਰਾ ਕੁਝ ਹੀ। ਮਤਲਬ ਆਪਾਂ ਅਗਲੇ ਨੂੰ ਐ ਜੈਨੂਅਲ ਕੰਮ ਕਰਕੇ ਦਵਾਂਗੇ ਅਗਲੇ ਨੂੰ।
ਬਿਲਕੁਲ ਜੈਨੂਅਨ ਕੰਮ ਕਰਕੇ ਦਊਂਗੇ ਭਾਜੀ। ਹਰ ਇੱਕ ਕੰਮ ਦੀ ਕੁਆਲਿਟੀ ਅਲੱਗ ਹੁੰਦੀ ਹੈ, ਕੰਮ ਸਾਰੇ ਕਰਦੇ ਆ, ਬਟ ਕੰਮ ਕਰਨ ਦਾ ਤਰੀਕਾ, ਫਿਟਿੰਗ ਸਾਰਾ ਕੁਝ ਹੁੰਦਾ ਭਾਜੀ।
ਹਾਂਜੀ,
ਤੇ ਤੁਸੀਂ ਇਹ ਦੇਖ ਸਕਦੇ ਹੋ, ਆਪਾਂ ਸਪੀਕਰ 'ਚ ਵੀ ਪੂਰਾ ਪ੍ਰੋਪਰ ਰਿੰਗ ਲਾ ਕੇ, ਪ੍ਰੋਪਰ ਕਪਲਰ ਲਾ ਕੇ, ਪ੍ਰੋਪਰ ਮਤਲਬ ਕਪਲਰ ਟੂ ਕਪਲਰ ਫਿਟਿੰਗ ਕਰਦੇ ਹਾਂ ਤਾਂ ਕਿ ਕਸਟਮਰ ਦੀ ਗੱਡੀ ਵਿੱਚ ਇੱਕ ਵੀ ਵਾਇਰ ਸਕ੍ਰੈਚ ਨਾ ਹੋਵੇ, ਕੱਲ੍ਹ ਨੂੰ ਜਾ ਕੇ ਕੋਈ ਕੰਪਲੇਂਟ ਨਾ ਆਏ।
ਸਭ ਤੋਂ ਵਧੀਆ ਗੱਲ ਹੈ, ਕਪਲਰ ਟੂ ਕਪਲਰ ਦੱਸ ਦਿੰਦਾ, ਪਲੱਗ ਬਣੇ ਹੁੰਦੇ ਨੇ ਇਹ, ਪਲੱਗ ਟੂ ਪਲੱਗ ਫਿਟਿੰਗ ਕਰਦੇ ਨੇ, ਵਾਇਰ ਕੱਟ ਨਹੀਂ ਕਰਦੇ ਬਿਲਕੁਲ ਵੀ, ਜਗਾੜ ਵਾਲਾ ਸਿਸਟਮ ਹੈ ਹੀ ਨਹੀਂ।
ਬਿਲਕੁਲ, ਤੁਸੀਂ ਇੱਥੇ ਇੱਕ ਵਾਰੀ ਜ਼ੂਮ ਕਰਕੇ ਦਿਖਾਓ, ਆਪਾਂ ਅੱਗੇ ਕੰਪੋਨੈਂਟ ਫਿਟ ਕਰ ਰਹੇ ਹਾਂ ਤੇ ਕੰਪੋਨੈਂਟ ਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੋ, ਆ ਕੋਈ ਜੱਜ ਨਹੀਂ ਕਰ ਸਕਦਾ ਕਿ ਇਹ ਮਤਲਬ ਕਿ ਆਫਟਰ ਮਾਰਕੀਟ ਲਾਇਆ ਹੋਇਆ।
ਆਇਓ ਇੱਕ ਵਾਰੀ। ਹਾਂਜੀ, ਓਕੇ, ਕੋਈ ਜੱਜ ਨਹੀਂ ਕਰ ਸਕਦਾ, ਹਨਾ?
ਇਹ ਕੰਪੋਨੈਂਟ ਦੇ ਵਿੱਚ ਜਿਹੜਾ ਟਵਿੱਟਰ ਆਂਦਾ।
ਇਹ ਬਈ ਆ ਪੂਰਾ ਦਾ ਪੂਰੀ ਚੇਂਜ ਕੀਤਾ ਆਪਾਂ ਨਾ ਵਾਲਾ,
ਨਹੀਂ, ਪੂਰਾ ਚੇਂਜ ਨਹੀਂ ਕਰਿਆ ਭਾਜੀ, ਸਿਰਫ ਇਹਦੇ ਉੱਪਰ ਆਪਾਂ ਟਵਿੱਟਰ ਲਾਏ ਆ, ਪਰ ਕੋਈ ਕਹਿ ਨਹੀਂ ਸਕਦਾ ਕਿ ਭਾਜੀ ਆਫਟਰ ਮਾਰਕੀਟ ਲੱਗਿਆ।
ਕਟਿੰਗ ਕਰਕੇ ਲਾਏ ਨੇ ਇਹ।
ਕਟਿੰਗ ਕਰਕੇ ਲਾਏ ਆ, ਪਰ ਤੁਸੀਂ ਉਹਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ।
ਦੁਬਾਰਾ ਦਿਖਾਈ, ਮੈਨੂੰ ਐ ਲੱਗਿਆ ਕਿ ਸ਼ਾਇਦ ਉਹ ਉੱਪਰਲਾ ਉਹ ਕਾਲਾ ਜਿਹੜਾ ਪੂਰਾ ਪਾਰਟ ਸ਼ਾਇਦ ਉਹ ਚੇਂਜ ਕੀਤਾ ਹੋਊਗਾ।
ਨਹੀਂ, ਪਾਰਟ ਨਹੀਂ ਚੇਂਜ ਕਰਿਆ ਆਪਾਂ, ਉਹਦੇ ਵਿੱਚ ਹੀ ਆਪਾਂ ਇਹਦੇ ਟਵਿੱਟਰ ਇੰਸਟਾਲ ਕਰਿਆ, ਬਟ ਪੂਰਾ ਉਹੀ ਤੁਹਾਨੂੰ ਦੱਸ ਰਿਹਾ, ਕੰਪਨੀ ਮਤਲਬ ਕੰਮ ਕਰਨ ਦੇ ਤਰੀਕੇ 'ਚ ਫਰਕ ਹੁੰਦਾ।
ਠੀਕ ਹੈ, ਤੇ ਉਹ ਗੱਡੀ ਦਾ ਆਪਾਂ ਕੀ ਕਰ ਰਹੇ ਹਾਂ ਵੀਰੇ?
ਇਹਦੇ ਵਿੱਚ ਭਾਈ ਸਾਰਾ ਕੁਝ ਮਿਊਜ਼ਿਕ ਸਿਸਟਮ ਅਗੇਨ, ਤੁਸੀਂ seatcover ਦੀ ਕੁਆਲਿਟੀ ਚੈੱਕ ਕਰਾਓ,
ਹਾਂਜੀ, ਹਾਂ, ਇਹਦੇ ਵਿੱਚ ਦੇਖਣ ਵਾਲੀ ਆ ਬਈ, ਆਈ ਲਵੇ ਆ ਜਾ, ਆਹ ਸੀਟ ਕਵਰ ਦੀ ਕੁਆਲਿਟੀ ਚੈੱਕ ਕਰਾ। ਇਹਦਾ ਵੀਰੇ ਉਹ ਵੀ ਆਣਾ ਗਰਮੀਆਂ ਦੇ ਵਿੱਚ ਕਹਿੰਦੇ ਵੀ ਉਹ ਪਸੀਨਾ ਪਸੂਨਾ ਨਹੀਂ ਆਉਂਦਾ।
ਤੇ ਤੁਸੀਂ ਵੈਂਟੀਲੇਟਡ ਚੈੱਕ ਕਰ ਸਕਦੇ ਹੋ ਭਾਜੀ, ਪ੍ਰੋਪਰ ਵੈਂਟੀਲੇਸ਼ਨ seatcover ਹੈ।
ਲੈ ਬਾਈ, ਇਹਦੇ ਵਿੱਚ ਤੁਸੀਂ ਆ ਜਿਹੜੇ ਆ ਹਲਕੇ ਹਲਕੇ ਸੁਰਾਖ ਦੇਖ ਰਹੇ ਹੋ ਨਾ, ਇਹਦੇ ਵਿੱਚ ਇਹਦੀ ਹੁੰਦੀ ਆ ਮਿੱਤਰੋ ਏਅਰ ਕ੍ਰਾਸ ਆਪਣੀ ਪ੍ਰੋਪਰ ਤਰੀਕੇ ਦੇ ਨਾਲ। ਤੇ ਤੁਸੀਂ ਯਕੀਨ ਨਹੀਂ ਕਰੋਗੇ, ਉਹ ਡਿਪੈਂਡ ਕਰਦਾ ਤੁਹਾਡੇ ਬਜਟ ਦੇ ਉੱਤੇ, ਤੁਸੀਂ ਕਿੱਦਾਂ ਦੇ ਚਾਹੋਗੇ ਉਦਾਂ ਦੇ ਸੀਟ ਕਵਰ ਆਪਾਂ ਅਗਲੇ ਨੂੰ।
ਸੀਟ ਕਵਰ ਆਪਣੇ ਕੋਲ ਸਟਾਰਟਿੰਗ ਹੋ ਜਾਂਦੀ ਹੈ 2500 ਰੁਪਏ ਤੋਂ 5 ਸੀਟਰ ਦੀ, ਤੇ ਅਪ ਗੋਜ਼ ਅਪ ਟੂ 12,000 the range 'ਚ ਜਾਂਦੇ 5 ਸੀਟਰ ਦਾ।
ਸੀਟ ਕਵਰ ਟੋਟਲੀ ਕੰਪਲੀਟ ਆ। ਹਾਂਜੀ, ਠੀਕ ਹੈ ਜੀ, 2500 ਤੋਂ ਲੈ ਕੇ 12,000 ਤੱਕ।
ਹਾਂਜੀ, ਜੋ ਤੁਸੀਂ ਹਾਂ ਕੁਆਲਿਟੀ 'ਤੇ ਡਿਪੈਂਡ ਹੈ, ਜਿਵੇਂ ਤੁਸੀਂ ਤੁਹਾਡਾ ਬਜਟ ਹੈ ਜਿਸ ਹਿਸਾਬ ਨਾਲ ਉਸ 'ਚ ਆਪਾਂ ਬੈਸਟ ਕਰਨ ਦਾ ਪੂਰੀ ਕੋਸ਼ਿਸ਼ ਕਰਦੇ ਹਾਂ।
ਠੀਕ ਹੈ।
ਤੇ 2500 ਵਾਲੀ ਦੀ ਤੁਹਾਨੂੰ ਸਾਲ ਦੀ ਗਾਰੰਟੀ ਮਿਲੂਗੀ ਸੀਟ ਕਵਰ ਦੀ, 2500 ਵਾਲੀ ਦੀ ਜੀ।
ਇੱਕ ਆਪਾਂ ਗੱਲ ਕਰੀਏ ਜੇ ਕਿਸੇ, ਜਿਵੇਂ ਹੁਣ ਆਹ ਗੱਡੀ ਖੜੀ ਆ ਆਪਣੇ ਕੋਲ, ਮਾਰੂਤੀ ਸੁਜ਼ੂਕੀ ਦੀ ਫਰੋਂਕਸ ਆ ਨਾ ਇਹ, ਵੀ ਇਹ ਆਪਣੇ ਭਰਾ ਨੇ ਜਿੰਨਾ ਕੁ ਸਮਾਨ ਲਵਾਇਆ ਇਹਦੇ ਵਿੱਚ, ਵੀ ਇਹਦਾ ਟੋਟਲ ਆਈਡੀਆ ਐਸਟੀਮੇਟ ਕੋਸਟ ਕੀ ਜਾਂਦੀ ਹੈਗੀ ਆਹ ਗੱਡੀ ਦੇ ਹਿਸਾਬ ਦਾ?
ਹਾਂਜੀ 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 ਹਾਂਜੀ। ਜਿਵੇਂ ਇਹ ਕਸਟਮਰ ਦੇ ਹਿਸਾਬ ਨਾਲ ਅਕੋਰਡਿੰਗ ਟੂ ਪ੍ਰਾਈਸ ਵੇਰੀ ਕਰਦਾ, ਉਹਨਾਂ ਨੇ ਕਿਸ ਹਿਸਾਬ ਨਾਲ ਕਰਾਉਣਾ ਹੈ। ਹੁਣ ਆਪਾਂ ਇਸ ਗੱਡੀ 'ਚ ਪੂਰਾ basetotop convert ਕਰ ਰਹੇ ਹਾਂ ਤੇ ਸਾਰਾ ਮਾਰੂਤੀ ਜੈਨੂਅਨ ਲਗਾ ਰਹੇ ਹਾਂ, ਸੀਟ ਕਵਰ ਵੀ ਪੂਰੇ ਓਰੀਜਨਲ ਟੌਪ ਮਾਡਲ ਦੇ ਲਗਾ ਰਹੇ ਹਾਂ।
ਹਾਂਜੀ ਹਾਂਜੀ,
ਤੇ ਇਹਦੇ ਵਿੱਚ ਆਪਣਾ 45,000 ਰੁਪਏ ਦਾ ਬਜਟ ਆਇਆ।
ਠੀਕ ਹੈ। ਉਹ ਬਸ
ਤੁਸੀਂ ਦੇਖ ਲਓ, 45,000 ਰੁਪਏ 'ਚ ਆਪਾਂ ਪੂਰੀ basetotop ਕਰ ਰਹੇ ਹਾਂ, ਜਿਹਦੇ ਵਿੱਚ ਅਲੋਏ ਨਹੀਂ ਹੈ ਬਸ, ਬਾਕੀ ਸਾਰਾ basetotop almost convert ਹੋ ਰਿਹਾ।
ਹਾਂ।
ਕੈਮਰਾ ਤੋਂ ਲੈ ਕੇ, ਸੀਟ ਕਵਰ ਤੋਂ ਲੈ ਕੇ, ਮੈਟਿੰਗ ਤੋਂ ਲੈ ਕੇ, ਆਪਣਾ ਆਰਮਰੈਸਟ ਹੋ ਗਿਆ, ਸਟੀਅਰਿੰਗ ਕਵਰ ਹੋ ਗਿਆ, ਸਾਰਾ ਸਿਰਫ 45,000 ਰੁਪਏ ਦਾ ਬਜਟ ਆਇਆ ਭਾਜੀ।
ਲੈ ਬਾਈ ਸਰ, 45,000 ਦਾ ਬਜਟ ਹੈ, ਸਾਰਾ ਹੀ ਕੁਝ ਚੇਂਜ ਕਰਤਾ। ਗੱਡੀਆਂ ਭਰਾ ਕੋਲ ਵੇਟਿੰਗ 'ਚ ਖੜੀ ਹੁੰਦੀਆਂ ਨੇ। ਇੱਕ ਰਿਕੁਐਸਟ ਕਰੂੰਗਾ, ਜੇ ਤੁਸੀਂ ਥੋੜਾ ਬਹੁਤ ਦੂਰ ਆਉਂਗੇ, ਬਾਈ ਦਾ ਸਕਰੀਨ ਤੇ ਨੰਬਰ ਜਰਾ ਕਾਲ ਕਰਕੇ ਨਾ ਡੇਟ ਤੇ ਟਾਈਮ ਲੈ ਲਿਓ। ਜਿਨ੍ਹਾਂ ਨੇ basetotop convert ਨੂੰ ਕੋਈ ਇਹ ਟਾਈਮ ਖਾ ਜਾਂਦੀ 3 ਤੋਂ 4 ਘੰਟੇ, ਹਨਾ?
ਆਰਾਮ ਨਾਲ ਭਾਜੀ, ਕਿਉਂਕਿ ਆਪਾਂ ਕਰਨ ਨੂੰ ਮਾਰਕੀਟ ਦੇ ਵਿੱਚ ਤੁਹਾਨੂੰ 2 ਘੰਟੇ ਵੀ ਕਹਿ ਕੇ 2 ਘੰਟੇ 'ਚ ਵੀ ਨਿਬੇੜ ਦੂੰਗੇ, ਬਟ ਆਪਾਂ ਕੰਮ ਕਰਦੇ ਹਾਂ ਭਾਜੀ ਸ਼ੌਕ ਨਾਲ, ਤੁਹਾਨੂੰ ਸਹੀ ਦੱਸੀਏ।
ਹਾਂ, ਸ਼ੌਂਕ ਨਾਲ। ਹੁਣ ਅਸੈਸਰੀ ਦਾ ਬਹੁਤ ਸਾਰਾ ਸਮਾਨ ਨਵਾਂ ਆ ਗਿਆ। ਆਪਾਂ ਵੀਰੇ ਅੰਦਰ ਚੱਲੀਏ।
ਹਾਂਜੀ ਬਿਲਕੁਲ।
ਇੱਕ ਆਫਰ ਚਲਾਈ ਆ ਭਰਾ ਹੋਰਾਂ ਨੇ, ਜੇ ਤੁਸੀਂ ਉਰੋਂ ਮਿਊਜ਼ਿਕ ਪਲੇਅਰ ਲੈਂਦੇ ਹੋ ਤਾਂ ਉਹਦੇ ਨਾਲ ਤੁਹਾਨੂੰ ਬਹੁਤ ਸਾਰੀ ਚੀਜ਼ਾਂ ਐਕਸਟਰਾ ਮਿਲਣਗੀਆਂ, ਮਤਲਬ ਰੇਟ ਘੱਟ, ਚੀਜ਼ਾਂ ਜ਼ਿਆਦਾ ਹੋ ਜਾਣ ਵੀਰੇ ਹਨਾ ਕਹਿਣ 'ਚ।
ਹਾਂਜੀ ਭਾਜੀ,
ਤੇ ਜੇ ਗੱਲ ਕਰੋਗੇ ਬਾਈ ਹੋਰਾਂ ਕੋਲ ਅਸੈਸਰੀ ਕੀ ਹੈ, ਤੁਸੀਂ ਬਾਈ ਕਹਿੰਦਾ ਮੇਰੇ ਲਵੇ ਬ੍ਰਾਂਡ ਦੱਸੋ ਵੀ ਮੈਨੂੰ ਤਾਂ ਆਹ ਚੀਜ਼ ਚਾਹੀਦੀ, ਆਪਾਂ ਕਿਉਂ ਨਾ ਪ੍ਰੋਵਾਈਡ ਕਰਵਾ ਦੇ ਹਨਾ ਵੀਰੇ। ਵੀਰੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਕਿ ਆਫਰ ਕੀ ਲਾਈ ਆਪਾਂ, ਉਹਦੇ ਬਾਰੇ ਥੋੜਾ ਬਹੁਤ ਦੱਸੀਏ ਭਰਾ ਹੋਰਾਂ ਨੂੰ।
ਆਫਰ ਦੇ ਵਿੱਚ ਭਾਜੀ ਆਪਾਂ ਇੰਟੀਰੀਅਰ ਦੇ ਮਿਊਜ਼ਿਕ ਸਿਸਟਮ ਦੇ ਗੱਲ ਕਰੀਏ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਡਿਮਾਂਡ ਆਉਂਦੀ ਹੈ ਗੱਡੀ ਦੇ ਇੰਟੀਰੀਅਰ ਵਾਸਤੇ ਮਿਊਜ਼ਿਕ ਸਿਸਟਮ।
ਹਾਂਜੀ,
ਲੋਕਾਂ ਨੂੰ ਮਿਊਜ਼ਿਕ ਸਿਸਟਮ ਵਧੀਆ ਚਾਹੀਦਾ ਹੁੰਦਾ ਤੇ ਕਈ ਆਪਣੇ ਜਿਵੇਂ ਤੁਸੀਂ ਮੰਨਦੇ ਹੋ ਕੈਬ ਵਾਲੇ ਭਰਾ ਨਹੀਂ ਆਉਂਦੇ ਆਪਣੇ ਕੋਲ, ਤੇ ਉਹਨਾਂ ਵਾਸਤੇ ਆਪਾਂ ਸਪੈਸ਼ਲ ਆਫਰ ਲਾਇਆ ਕਿ ਇਹ ਬੇਸਿਕ ਤੋਂ ਵੀ ਵਧੀਆ ਕੁਆਲਿਟੀ ਦੇ ਵਿੱਚ ਹੈਗੀ ਆ।
ਅੰਡਰ, ਹਾਂਜੀ ਹਾਂਜੀ ਹਾਂਜੀ, ਓਕੇ
ਆਪਾਂ ਕੁਇਕਸੋਨਿਕ ਦਾ ਐਂਡਰੋਇਡ, 4 GB RAM, 64 GB storage, ਲਿਖਿਆ ਹੋਇਆ ਨਹੀਂ ਹੈ ਭਾਜੀ, ਪ੍ਰੋਪਰ 4 64 ਹੋਊਗਾ, ਐਪਲ ਕਾਰਪਲੇ ਹੋਊਗਾ, ਐਂਡਰੋਇਡ ਆਟੋ ਹੋਊਗਾ, ਦੋਨੋਂ ਵਾਇਰਲੈਸ, ਕੁਆਡ ਕੋਰ ਪ੍ਰੋਸੈਸਰ ਦੇ ਨਾਲ।
ਓਕੇ।
ਇਹਦੇ ਨਾਲ ਚਾਰ ਐਪਲ ਕਾਰਪਲੇ ਹੈ, ਐਂਡਰੋਇਡ ਆਟੋ ਹੈ, ਦੋਨੋਂ ਵਾਇਰਲੈਸ ਚੱਲੂਗੀ।
ਅੱਛਾ, ਇਹਦੇ ਵਿੱਚ ਐਪਲ carplayer. ਓਕੇ,
QLED screen ਦੇ ਵਿੱਚ ਹੈ ਤੇ ਇਹਦੇ ਨਾਲ ਚਾਰ ਸਪੀਕਰ ਆਪਾਂ JBL ਦੇ ਸਿਰਫ 10,000 ਰੁਪਏ 'ਚ।
ਲੈ ਬਾਈ। ਅੱਛਾ, 10,000 ਰੁਪਏ ਦੇ ਵਿੱਚ ਇੱਕ ਤਾਂ ਆਹ ਟੌਪ ਕੁਆਲਿਟੀ ਦਾ ਤੁਸੀਂ ਆਪਣਾ ਮਿਊਜ਼ਿਕ ਪਲੇਅਰ ਲੈ ਜਾਓ, 4 64 ਦਾ, ਚਾਰ ਮਿਲ ਜਾਣਗੇ JBL ਦੇ ਆਪਣੇ ਸਪੀਕਰ।
ਐਂਡਰੋਇਡ 4 64 ਦਾ ਸਪੀਕਰ।
ਜੋ ਕਿ ਆਪਣੇ ਡੋਰਸ ਦੇ ਵਿੱਚ ਲੱਗ ਜਾਣਗੇ, ਪੂਰਾ ਦਾ ਪੂਰਾ complete with fitting, with wiring.
ਹਾਂਜੀ, with fitting, with wiring, with coupler ਔਰ ਵਿਦ ਸਪੀਕਰ ਰਿੰਗ, ਸਾਰਾ ਕੁਝ।
ਹਾਂਜੀ, ਸਾਰਾ ਕੁਝ ਕੰਪਲੀਟ ਹੈ।
ਮਾਰਕੀਟ ਦੇ ਵਿੱਚ ਕਿਆ ਹੈ, ਤੁਹਾਨੂੰ ਐਂਡਰੋਇਡ 'ਚ ਸਪੀਕਰ ਦੇ ਰੇਟ ਦੱਸ ਦਿੰਦੇ ਆ।
ਹਾਂਜੀ,
ਜਦ ਤੁਹਾਡੀ ਗੱਡੀ ਖੁੱਲਦੀ ਹੈ, ਉਸ ਤੋਂ ਬਾਅਦ ਜੀ ਵਾਇਰਿੰਗ ਦੇ 200 ਰੁਪਏ, ਲੇਬਰ ਹੋ ਗਈ ਜੀ, ਕਪਲਰ ਦੇ 200 ਰੁਪਏ।
ਠੀਕ ਹੈ, ਲੇਬਰ ਹੋ ਗਈ ਸਾਡੀ।
ਆਪਣਾ ਐਵੇਂ ਕੁਛ ਨਹੀਂ ਹੈ ਭਾਜੀ, ਜੋ ਸਟਾਰਟਿੰਗ 'ਚ ਦੱਸਦੇ ਆਪਾਂ ਜਿੰਨਾ ਰੇਟ, ਓਨਾ ਹੀ ਫਾਈਨਲ ਉਸ 'ਚ ਤੁਹਾਨੂੰ ਕੰਪਲੀਟ ਕਰਕੇ ਦਊਂਗੇ।
ਹਾਂ, ਠੀਕ ਹੈ। ਇਹਦੇ ਵਿੱਚ ਮਿਊਜ਼ਿਕ ਪਲੇਅਰ ਤਾਂ ਆਪਣੇ ਕੋਲ ਬਹੁਤ ਸਾਰੇ ਪਏ ਨੇ ਹਨਾ, ਦੇਖਿਆ ਜਾਵੇ।
ਹਾਂਜੀ, ਮਿਊਜ਼ਿਕ ਪਲੇਅਰ ਦੋ ਬਹੁਤ ਕੁਆਲਿਟੀ ਦੇ ਆਉਂਦੇ ਆ ਭਾਜੀ ਸਾਡੇ ਕੋਲ ਨਾਕਾਮਿਚੀ।
ਇੱਕ ਆਹ ਚੱਲ ਰਿਹਾ ਵੀਰੇ ਡਾਇਮੰਡ ਵਾਲਾ, ਬੜਾ ਮਸ਼ਹੂਰ ਹੋ ਗਿਆ।
ਹਾਂਜੀ, ਡਾਇਮੰਡ 'ਚ ਭਾਜੀ ਬਹੁਤ ਮਸ਼ਹੂਰ ਹੋ ਗਿਆ, ਪਰ ਤੁਸੀਂ ਦੇਖੋਗੇ ਇਹਦੇ ਵਿੱਚ 2.3K ਆ,
ਓਕੇ,
2K ਆਉਂਦਾ ਡਾਇਮੰਡ।
2K ਆਉਂਦਾ।
ਆਪਾਂ ਇਸ ਚੀਜ਼ ਵੀ ਆਪਾਂ ਨਵੀਂ ਚੀਜ਼ ਲੈ ਕੇ ਆਏ ਆ ਮਾਰਕੀਟ ਦੇ ਵਿੱਚ, ਉਹ ਮਾਰਕੀਟ ਤੋਂ ਹਟ ਕੇ ਲੈ ਕੇ ਆਏ ਆ।
ਹਾਂਜੀ,
ਇਹ 2.3K ਆ। ਜਿਵੇਂ ਨਾਰਮਲ LCD panel ਹੁੰਦੇ ਆ 2K ਵਾਲੇ, ਉਸ ਤੋਂ ਬਹੁਤ ਵਧੀਆ ਕੁਆਲਿਟੀ ਹੋਊਗੀ,
ਇਹਦੀ ਕੁਆਲਿਟੀ ਜਿਹੜੀ ਨਿਕਲ ਕੇ ਆਊਗੀ ਨਾ, ਮਤਲਬ ਬਹੁਤ ਐਡਵਾਂਸ ਲੈਵਲ ਦੀ ਹੋਊਗੀ।
ਬਹੁਤ ਵਧੀਆ ਕੁਆਲਿਟੀ ਹੋਊਗੀ,
ਜਿਨ੍ਹਾਂ ਨੇ ਨਾ ਯਾਰ ਐ ਜੇ ਫੀਲ ਕਰਾਉਣਾ ਕਿ ਯਾਰ ਮੈਂ ਮੇਰੀ ਗੱਡੀ ਦੇ ਵਿੱਚ ਡਿਸਪਲੇ ਵਾਲਾ ਕੰਮ ਐਂਡ ਜਾ ਕਰਾਉਣਾ, ਤਾਂ ਉਹ ਰਿਕਮੈਂਡ ਆਪਾਂ ਕਰ ਸਕਦੇ ਹਾਂ ਵੀਰੇ ਹਨਾ ਅਗਲੇ ਨੂੰ।
ਬਹੁਤ ਵਧੀਆ ਕੁਆਲਿਟੀ ਹੈ ਭਾਜੀ। ਐਲੂਮੀਨੀਅਮ ਬੋਡੀ ਹੋਊਗੀ ਪਿੱਛੇ ਦੀ ਤੇ QLED screen ਹੋਊਗੀ, ਐਂਡਰੋਇਡ ਐਪਲ ਕਾਰਪਲੇ ਆਊਗਾ।
ਹਾਂਜੀ, ਠੀਕ ਹੈ।
ਸਾਲ ਦੀ ਪ੍ਰੋਪਰ ਰਿਪਲੇਸਮੈਂਟ ਦੂੰਗੇ, ਆਪਣੇ ਕੋਲ ਵਾਰੰਟੀ ਨਹੀਂ ਹੋਊਗੀ ਭਾਜੀ ਕਿਸੇ ਵੀ ਸਮਾਨ ਦੀ, ਰਿਪਲੇਸਮੈਂਟ ਗਾਰੰਟੀ ਹੋਊਗੀ।
ਹਾਂਜੀ।
ਚਾਹੇ ਭਾਵੇਂ ਤੁਸੀਂ ਸਮਾਨ ਲਓ 1000 ਦਾ, ਚਾਹੇ ਭਾਵੇਂ ਲਵਾਓ 10,000 ਦਾ ਸਮਾਨ, ਆਪਣੇ ਕੋਲ ਰਿਪਲੇਸਮੈਂਟ ਹੋਊਗੀ ਭਾਜੀ।
ਬਈ ਕੱਲ੍ਹ ਨੂੰ ਕੋਈ ਤੁਹਾਨੂੰ ਦਿੱਕਤ ਆਉਂਦੀ ਹੈ, 1 ਸਾਲ ਦੀ ਵੀਰੇ?
ਇੱਕ ਸਾਲ ਦੀ ਪ੍ਰੋਪਰ ਰਿਪਲੇਸਮੈਂਟ ਹੋਊਗੀ, ਜਿਹਦੀ 2 ਸਾਲ ਦੀ ਰਿਪਲੇਸਮੈਂਟ ਹੋਊਗੀ, ਉਹਦੇ 2 ਸਾਲ ਦੀ ਦਊਂਗੇ।
ਅੱਛਾ, ਕਿਸੇ ਕਿਸੇ ਪ੍ਰੋਡਕਟ ਦੀ 1 ਸਾਲ ਦੀ, ਕਿਸੇ ਕਿਸੇ 2 ਦੀ ਆ, ਮਤਲਬ ਤੁਹਾਨੂੰ ਖੱਜਲ ਖਵਾਰ ਨਹੀਂ ਹੋਣਾ।
ਹਾਂਜੀ,
ਕੱਲ੍ਹ ਨੂੰ ਇਹ ਨਹੀਂ ਕਹੂਗਾ ਬਾਈ ਫੋਨ ਕਰਕੇ ਵੀ ਯਾਰ ਕੰਪਨੀ ਵਾਲੇ ਆਉਣਗੇ ਤੁਹਾਡਾ ਸਮਾਨ ਨਾ, ਉਰੇ ਆ ਜਿਓ, ਕਾਊਂਟਰ ਰਿਪਲੇਸਮੈਂਟ ਹੈ, ਤੁਹਾਡਾ ਸਮਾਨ ਖਰਾਬ ਹੈ ਰੱਖ ਲੈਣਗੇ, ਤੁਹਾਨੂੰ ਨਵਾਂ ਪਾ ਕੇ ਦੇ ਦੇਣਗੇ, ਉਹਦੇ ਕੋਈ ਪੈਸੇ ਨਹੀਂ ਲੈਣਗੇ।
ਨਹੀਂ, ਕਾਊਂਟਰ ਰਿਪਲੇਸਮੈਂਟ। ਬਿਲਕੁਲ ਭਾਜੀ।
ਸਭ ਤੋਂ ਵਧੀਆ ਗੱਲ ਤਾਂ ਇਹ ਹੁੰਦੀ ਹੈ। ਮਿਊਜ਼ਿਕ ਪਲੇਅਰ ਤਾਂ ਬਹੁਤ ਤਰ੍ਹਾਂ ਦੇ ਮਿਲ ਜਾਂਦੇ ਨੇ, ਹਰ ਤਰ੍ਹਾਂ ਦਾ ਮਿਲ ਜਾਊਗਾ, ਪਿਆ ਤੁਹਾਡੇ ਸਾਹਮਣੇ। ਤੇ
ਐਂਡਰੋਇਡ 'ਚ ਵੀ ਭਾਜੀ ਆਪਾਂ ਹੁਣ 2025 ਆ ਗਿਆ, ਨਵਾਂ ਸਾਲ ਆ ਗਿਆ, ਤੇ ਆਪਾਂ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਏ ਹਾਂ ਕਸਟਮਰ ਵਾਸਤੇ, ਜੋ ਕਿ ਦੇਖਦੇ ਹੀ ਬੰਦੇ ਨੂੰ ਪਸੰਦ ਆ ਜਾਂਦੀ ਹੈ ਭਾਜੀ।
ਹਾਂਜੀ, ਓਕੇ,
ਤੁਸੀਂ ਐਂਡਰੋਇਡ ਚੈੱਕ ਕਰੋ, ਆਹ ਦੇਖੋ, ਇਸ 'ਚ ਤੁਸੀਂ ਇੱਕ ਚੀਜ਼ ਦੇਖੋਗੇ ਕਾਮਨ ਜੋ ਤੁਹਾਨੂੰ ਹਰ ਇੱਕ ਗੱਡੀਆਂ 'ਚ ਦਿਖਦੀ ਹੈ, ਇੱਥੇ ਆਈਕਨਸ ਆਉਂਦੇ ਜੀ ਪਲੱਸ ਮਾਈਨਸ ਦੇ, ਪਲੱਸ ਮਾਈਨਸ ਹੋਮ ਬਟਨ ਦੇ ਆਈਕਨਸ ਆਉਂਦੇ ਆ, ਜੋ ਕਿ ਸਾਰੇ ਐਂਡਰੋਇਡ 'ਚ।
ਬੱਲੇ ਬੱਲੇ, ਆਉਂਦੇ ਨੇ ਜੀ।
ਤੁਸੀਂ 25-25 ਹਜ਼ਾਰ ਦੇ ਐਂਡਰੋਇਡ ਲਗਾ ਦਿਓ, ਉਸ 'ਚ ਵੀ ਤੁਹਾਨੂੰ ਆਈਕਨਸ ਦੇਖਣ ਨੂੰ ਮਿਲੂਗੇ।
ਇਹ ਸਾਰਾ ਟੋਟਲ ਟੱਚ ਹੈਗਾ।
ਇਹ ਪ੍ਰੋਪਰ ਟੱਚ ਹੈ, ਪੂਰਾ LED panel ਹੈ। ਇਹਦੀ ਤੁਹਾਨੂੰ ਚਲਾ ਕੇ ਦਿਖਾਊਂਗਾ ਨਾ ਇੱਕ ਵਾਰੀ, ਤੁਸੀਂ ਵੀ ਕਹੋਗੇ ਕਿਉਂ LED panel ਨਾਲ ਹੈ।
ਓਕੇ,
ਐਵੇਂ ਸਲਾਈਡ ਕਰਦੇ ਆ ਸਾਈਡਾਂ ਤੋਂ, ਸਾਈਡਾਂ ਤੋਂ ਸਲਾਈਡ ਕਰਕੇ ਪੌਪ ਅਪ ਸਕਰੀਨ ਆਉਂਦੀ ਹੈ।
ਅੱਛਾ, ਫੋਨ ਵਾਲਾ ਕੰਮ ਹੋ ਗਿਆ।
ਫੋਨ ਵਾਲਾ ਕੰਮ ਹੋ ਗਿਆ, ਜਿਵੇਂ ਆਈਫੋਨ 'ਚ ਆ ਗਿਆ, ਜਿਵੇਂ ਸਲਾਈਡ ਕਰੋਗੇ ਤਾਂ ਆਪਣਾ ਆਈਕਨਸ ਨਿਕਲੂਗੇ ਸਾਈਡਾਂ ਤੋਂ, ਜਿੱਥੇ ਵੀ ਸਲਾਈਡ ਕਰ ਲਓ ਤੁਸੀਂ।
ਓਕੇ, ਆਈਫੋਨ 'ਚ ਆ ਗਿਆ। ਹਾਂਜੀ,
ਔਰ ਪ੍ਰੋਪਰ 464 ਦੇ ਵਿੱਚ ਹੈ, Android Auto, Apple CarPlay, on code the brand ਰਹੂਗਾ।
ਚੀਜ਼ਾਂ ਨਵੀਆਂ ਨਵੀਆਂ ਬਈ।
ਔਰ ਸਾਰੇ ਐਂਡਰੋਇਡ ਦੇ ਵਿੱਚ ਤੁਹਾਨੂੰ ਆਲਮੋਸਟ 95% ਗੱਡੀਆਂ ਦੇ ਵਿੱਚ ਜੇ ਵੀ ਐਂਡਰੋਇਡ ਲੱਗਦੇ ਆ, ਸਾਲ ਦੀ ਗਾਰੰਟੀ ਆਉਂਦੀ ਹੈ।
ਠੀਕ ਹੈ ਜੀ। ਹਾਂਜੀ, ਓਕੇ
ਇਹਦੀ 1.5 ਸਾਲ ਦੀ ਗਾਰੰਟੀ ਹੋਊਗੀ, ਕਿਉਂਕਿ ਪ੍ਰੋਡਕਟ ਹੀ ਇੰਨਾ ਵਧੀਆ ਹੈ, ਫੀਚਰ ਇੰਨੇ ਵਧੀਆ ਹੈ, ਕੰਪਨੀ ਨੂੰ ਇੰਨਾ ਟਰਸਟ ਹੈ ਆਪਣੇ ਬ੍ਰਾਂਡ 'ਤੇ, ਤੇ ਸਾਨੂੰ ਵੀ ਬਹੁਤ ਟਾਈਮ ਹੋ ਗਿਆ ਲਾਉਂਦੇ ਨੂੰ।
ਓਕੇ ਜੀ,
1.5 ਸਾਲ ਦੀ ਗਾਰੰਟੀ ਹੈ, ਉਹ ਵੀ ਕਾਊਂਟਰ ਰਿਪਲੇਸਮੈਂਟ।
ਓਕੇ ਜੀ। ਲਓ ਬਈ, 1.5 ਸਾਲ ਦੇ ਵਿੱਚ ਕੁਝ ਵੀ ਹੁੰਦਾ ਤਾਂ ਜਮੀ ਸਰਦਰਦੀ ਲੈਣ ਦੀ ਲੋੜ ਨਹੀਂ, ਦੁਕਾਨ 'ਤੇ ਆਇਓ, ਚੀਜ਼ ਵੈਸੇ ਤਾਂ ਖਰਾਬ ਹੀ ਨਹੀਂ ਹੋਣਾ ਬਾਈ, 1.5 ਸਾਲ ਕਹਿੰਦਾ ਲੋੜ ਹੀ ਨਹੀਂ।
ਖਰਾਬ ਹੋਣ ਦੀ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ, ਪਰ ਜੇਕਰ ਵੀ ਕੋਈ ਵੀ ਪ੍ਰੋਬਲਮ ਆ ਜੇ ਤੇ ਆਪਾਂ ਇਹ ਵੀ ਤੁਹਾਨੂੰ ਕਾਊਂਟਰ ਰਿਪਲੇਸਮੈਂਟ ਦਵਾਂਗੇ 1.5 ਸਾਲ ਦੀ।
ਤੇ ਭਰਾ ਹੋਰ ਕੋਲ ਨਾ ਜਿਵੇਂ ਸਾਰੇ ਇੱਕ ਸਮਾਨ ਮਿਲਦਾ, ਮੈਂ ਤੁਹਾਨੂੰ ਦੋ ਤਿੰਨ ਚੀਜ਼ਾਂ ਯਾਰ ਨਵੀਆਂ ਦਿਖਾਣਾ। ਇੱਕ ਤਾਂ ਵੀਰੇ ਉਹ ਪੰਪ ਪਏ ਸੀ ਆਪਣੇ ਕੋਲ ਨਾ, ਇੱਕ ਤਾਂ ਆਪਾਂ ਉਹ ਦਿਖਾਈਏ, ਮੈਂ ਕਹਿੰਦਾ ਜੇਬ 'ਚ ਪਾ ਕੇ ਲੈ ਜਾਓ ਹੈਂ।
ਹਾਂ, ਆਪਾਂ ਪੰਪ ਦਿਖਾ ਦਿੰਦੇ ਹਾਂ, ਰੱਖ ਦਈਏ।
ਇਹ ਆ ਗਿਆ 3 in 1, ਤੁਸੀਂ ਇਹ ਲੈ ਸਕਦੇ ਹੋ।
3 in 1 ਭਾਜੀ। ਤੁਸੀਂ ਆਹ ਦੇਖੋ, ਮਿਨੀ ਟਾਇਰ ਇਨਫਲੇਟਰ, ਵਾਸ਼ਰ ਬ੍ਰਾਂਡ ਹੈ। ਜਿਹੜੇ ਬੰਦੇ ਆਪਣੇ ਗੱਡੀਆਂ 'ਚ ਕੰਮ ਕਰਾਉਂਦੇ ਆ, ਵਾਸ਼ਰ ਬ੍ਰਾਂਡ ਸੁਣਿਆ ਹੋਣਾ।
ਇਹਨੂੰ ਬਾਹਰ ਕੱਢੀਏ,
ਹਾਂ, ਬਾਹਰ ਕੱਢ ਕੇ ਦਿਖਾਓ ਇਹਨਾਂ ਨੂੰ।
ਮੈਂ ਤੁਹਾਨੂੰ ਦਿਖਾਨਾ ਜਾਦੂ ਹੋਣਾ। ਮਤਲਬ ਇਹੋ ਜਿਹੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਆ ਗਿਆ ਮਿੱਤਰੋ ਯਾਰ, ਜ਼ਰੂਰੀ ਵੀ ਨਹੀਂ ਨਾ ਵੀਰੇ ਦੇਖਿਆ ਜਾਵੇ ਜੇ। ਇਹ ਤੁਹਾਨੂੰ ਦਿਖਾਨਾ ਮੈਂ, ਬਸ ਐਡਾ ਕੁ ਪੰਪ ਹੈ। ਤੁਸੀਂ ਕਹੋਗੇ ਯਾਰ ਝੂਠ ਬੋਲੀ ਜਾਂਦਾ। ਯਾਰ ਮੈਂ ਝੂਠ ਨਹੀਂ ਬੋਲ ਰਿਹਾ। ਮੈਂ ਪਹਿਲਾਂ ਵੀ ਜਦੋਂ ਮੈਂ ਦੇਖਿਆ, ਮੈਂ ਬਾਈ ਨੂੰ ਹੀ ਪੁੱਛਿਆ, ਮੈਂ ਕਿਹਾ ਪਹਿਲਾਂ ਪਾਵਰ ਬੈਂਕ, ਇਹ ਹੈਗੀ ਵੀ ਪਾਵਰ ਬੈਂਕ ਹੈ।
ਪਾਵਰ ਬੈਂਕ ਹੈ।
ਇਹ ਪਾਵਰ ਬੈਂਕ ਹੈ, ਤੁਹਾਡਾ ਮੋਬਾਈਲ ਮੂਲ ਚਾਰਜ ਕਰਨਾ, ਕੁਝ ਵੀ ਕਰਨਾ। ਸਭ ਤੋਂ ਖਾਸ ਗੱਲ ਕੀ ਹੈ, ਇਹੀ ਪਾਵਰ ਬੈਂਕ ਤੁਹਾਨੂੰ ਐਕਸਟਰਾ ਕੁਝ ਵਾਇਰਿੰਗ ਲਾਉਣ ਦੀ ਲੋੜ ਨਹੀਂ, ਇਹਨੂੰ ਚਾਰਜ ਕਰ ਲਓ, ਹਨਾ ਵੀਰੇ?
ਹਾਂਜੀ।
ਉਸ ਤੋਂ ਬਾਅਦ ਉਰੇ ਆਪਣਾ ਲਾਓ ਪਿੰਨ ਲਾਓ, ਆਪਣੇ ਟਾਇਰ ਦੇ ਵਿੱਚ ਹਵਾ ਭਰ ਦੂਗਾ।
ਪਿੰਨ ਪੁੰਨ ਸਾਰਾ ਤੁਹਾਨੂੰ ਕਿੱਟ ਨਾਲ ਮਿਲੂਗਾ ਇਹਦੇ।
ਇਹਦੇ ਵਿੱਚ ਸਾਰਾ ਕੁਝ ਕੰਪਲੀਟ ਮਿਲਦਾ ਹੈ।
ਐਨੇ ਛੋਟੇ ਜਿਹੇ ਪੈਕੇਜ 'ਚ ਤੁਹਾਨੂੰ ਸਾਰਾ ਕੁਝ ਮਿਲੂਗਾ। ਇਹਦੇ ਵਿੱਚ ਟਾਰਚ ਵੀ ਹੈ, ਪੰਪ ਵੀ ਹੈ।
ਹਾਂ
ਰਾਹ 'ਚ ਤੁਹਾਡਾ ਫੋਨ ਜੇ ਸਵਿਚ ਆਫ ਹੋ ਗਿਆ, ਬੈਟਰੀ ਲੋ ਹੈ, ਤੁਸੀਂ ਆਪਣਾ ਪਾਵਰ ਬੈਂਕ ਕਰਕੇ ਇਹਨੂੰ ਬੈਟਰੀ ਵੀ ਚਾਰਜ ਕਰ ਸਕਦੇ ਹੋ।
ਲੈ ਬਾਈ, ਬਸ ਐਡਾ ਕੁ ਜੁਗਾੜ ਹੈ ਬਾਈ। ਇਹ ਊਂ ਆਈਡੀਆ ਕੀ ਕੋਸਟ ਪੈਂਦਾ ਹੈ ਅਗਲੇ ਨੂੰ?
ਭਾਜੀ, ਮਾਰਕੀਟ ਦੇ ਵਿੱਚ ਦੇਖਿਆ ਜਾਏ, ਪਹਿਲੀ ਗੱਲ ਤਾਂ ਇਹ ਬ੍ਰਾਂਡਸ ਘੱਟ ਹੈ ਬਹੁਤ ਲਾਉਂਦੇ ਆ।
ਇਹ ਤਾਂ ਹੈ ਹੀ ਨਹੀਂ ਮੇਰੇ ਹਿਸਾਬ ਨਾਲ, ਬਹੁਤ ਘੱਟ ਰੱਖਦੇ ਹੋਣੇ।
ਹਾਂ, ਕਿਉਂਕਿ ਇਹਦੇ ਵਿੱਚ ਮਾਰਜਨਸ ਭਾਜੀ ਘੱਟ ਹੁੰਦੇ ਆ ਅਤੇ ਆਪਾਂ ਉਹ ਚੀਜ਼ ਲੈ ਕੇ ਆਉਂਦੇ ਹਾਂ ਕਿ ਜਿਸ 'ਤੇ ਕਸਟਮਰ ਨੂੰ ਜ਼ਿਆਦਾ ਫਾਇਦਾ ਹੋਵੇ।
ਓਕੇ,
ਆਪਾਂ ਫਿਰ ਵੀ ਆਪਾਂ ਮਤਲਬ ਚਾਹੁੰਦੇ ਕਿ ਘੱਟ ਕਮਾ ਲਵਾਂਗੇ, ਕਸਟਮਰ ਨੂੰ ਵਧੀਆ ਪ੍ਰੋਵਾਈਡ ਕਰਕੇ ਦਊਂਗੇ ਚੀਜ਼ਾਂ, ਅਤੇ ਇਹ ਚੀਜ਼ ਘੱਟ ਰੱਖਦੇ ਹਾਂ ਮਾਰਕੀਟ ਦੇ ਵਿੱਚ।
ਘੱਟ ਕਮਾ ਲਾਂਗੇ। ਹਾਂ ਠੀਕ ਹੈ ਜੀ।
ਅਤੇ ਰੇਟ ਦੀ ਗੱਲ ਕਰੀਏ ਭਾਜੀ, ਇਹ ਜੇ ਤੁਹਾਨੂੰ ਮਿਲੂਗਾ ਕਿਤੇ ਵੀ 3500-3600 ਰੁਪਏ ਤੋਂ ਘੱਟ ਨਹੀਂ ਮਿਲੂਗਾ, ਕਿਉਂਕਿ ਬਹੁਤ ਚੀਜ਼ਾਂ ਇਹਦੇ ਵਿੱਚ।
ਹਾਂਜੀ
ਤੁਹਾਨੂੰ ਇਹਦੇ ਵਿੱਚ LED panel sensor ਵੀ ਮਿਲ ਜੂਗਾ ਕਿ ਗੱਡੀ ਕਿੰਨੀ ਹਵਾ ਭਰ ਰਿਹਾ, ਸਾਰਾ ਕੁਝ ਡਿਜੀਟਲ ਹੈ, ਡਿਜੀਟਲ ਮੀਟਰ ਹੈ।
ਹਾਂ, ਉਹ ਡਿਜੀਟਲ ਮੀਟਰ ਸਾਰਾ ਕੁਝ ਉਰੇ ਆ ਜਾਂਦਾ ਉਰੇ।
ਅਤੇ ਆਪਣੇ ਕੋਲੇ ਤੁਹਾਨੂੰ ਸਿਰਫ 2500 ਰੁਪਏ ਦਾ ਮਿਲ ਜੂਗਾ ਭਾਜੀ।
ਲੈ ਬਈ 2500,
ਔਰ ਗਰੰਟੀ ਦੀ ਗੱਲ ਕਰੀਏ, 2 ਸਾਲ ਦੀ ਗਰੰਟੀ ਮਿਲੂਗੀ ਇੰਨੀ ਚੀਜ਼ ਦੀ ਵੀ,
ਇਹ ਐਡੀ ਕੁ ਚੀਜ਼ ਦੀ 2 ਸਾਲ ਦੀ ਗਰੰਟੀ ਮਿਲੂਗੀ ਭਰਾ ਹੋਰਾਂ ਕੋਲ।
ਰਿਪਲੇਸਮੈਂਟ।
ਇੱਕ ਇਹਦੇ ਨਾਲ ਦੀ ਇੱਕ ਹੋਰ ਛੋਟਾ ਜਿਹਾ ਹੋਰ ਹੈ, ਇਹਨਾਂ ਦਾ weight ਵੀ ਬਹੁਤ ਜ਼ਿਆਦਾ ਉਹ ਨੇਗੇ। ਮੈਂ ਤੁਹਾਨੂੰ ਕਹਾਂ ਕਿ ਜੇ ਗ੍ਰਾਮਾਂ 'ਚ ਹੀ ਹੈ, ਮਤਲਬ ਅੱਧਾ ਕਿੱਲੋ ਵੀ ਨਹੀਂ ਹੈਗਾ ਇਹ।
Light weight. ਪਾਵਰ ਬੈਂਕ ਵੀ ਇਸ ਤੋਂ ਹੈਵੀ ਹੁੰਦੇ ਆ।
ਹੈਵੀ ਹੁੰਦੇ ਆ।
ਅਤੇ ਇਹ ਵੀ ਵਾਸ਼ਰ ਅਗੇਨ ਬ੍ਰਾਂਡ ਆ ਗਿਆ, ਟਾਇਰ ਇਨਫਲੇਟਰ।
ਹਾਂਜੀ,
ਤੁਸੀਂ ਆਪਣੇ 5 ਸੀਟਰ ਦੀ ਗੱਡੀ 'ਚ, ਜੇ ਤੁਹਾਡੇ 5 ਸੀਟਰ ਗੱਡੀ ਹੈ, 7 ਸੀਟਰ 'ਚ ਵੀ ਕਰ ਦਿੰਦਾ।
ਕਿਉਂਕਿ ਬਾਈ ਮੇਰੇ ਹਿਸਾਬ ਨਾਲ ਉਹ ਪਹਿਲਾਂ ਹੁੰਦੇ ਤੇ ਪੰਪ, ਉਹ ਬੰਦੇ ਨੂੰ ਮਾਰ ਦਿੰਦੇ ਤੇ।
ਹਾਂਜੀ। ਨਹੀਂ, ਹੁਣ ਐਨੇ ਕੁ ਛੋਟੇ ਪ੍ਰੋਡਕਟ ਹੈ, ਦੇਖੋ ਇਹਦੀ ਵੀ 2-2 ਸਾਲ ਦੀ ਗਾਰੰਟੀ ਆਪਾਂ ਪ੍ਰੋਵਾਈਡ ਕਰਾ ਰਹੇ ਹਾਂ ਤੁਹਾਨੂੰ।
ਮੈਂ ਤੁਹਾਨੂੰ ਇੱਕ ਪਰਸਨਲੀ ਸਲਾਹ ਦੇ ਦਿੰਦਾ, ਇੱਕ ਆਹ ਪੰਪ, ਆਪਣੇ ਕੋਲ ਪੈਂਚਰ ਵਾਲੀ ਕਿੱਟ ਪਈ ਹੋਊਗੀ।
ਪੈਂਚਰ ਕਿੱਟ ਵੀ ਮਿਲ ਜਾਂਦੀ। ਪੈਂਚਰ ਕਿੱਟ ਦੇ ਨਾਲ ਤੁਹਾਨੂੰ ਆਪਾਂ ਪੂਰੇ ਪੰਪ ਦੇ ਨਾਲ ਦੂੰਗੇ, ਵਿੱਚ ਪੰਪ, ਵਿੱਚ ਪੈਂਚਰ ਕਿੱਟ, ਸਾਰਾ ਕੁਝ।
ਅੱਛਾ, ਵਿੱਚੇ ਪੰਪ, ਵਿੱਚੇ ਪੈਂਚਰ ਕਿੱਟ। ਮੈਂ ਤੁਹਾਨੂੰ ਸਲਾਹ ਦਿੰਦਾ, ਜਿਨ੍ਹਾਂ ਦੀ ਡਰਾਈਵਿੰਗ ਜ਼ਿਆਦਾ ਹੈ, ਆਪਣੇ ਨਾਲ ਆਹ ਕਿੱਟ ਜ਼ਰੂਰ ਲੈ ਜਾਓ। ਜੇ ਆਪਾਂ ਨੂੰ ਖੋਲ੍ਹ ਕੇ ਦਿਖਾਈਏ ਵੀਰੇ ਹਨਾ ਇੱਕ ਵਾਰੀ, ਇਹਦੇ ਵਿੱਚ ਸਮਾਨ ਕੀ ਕੁਛ ਹੋਊਗਾ ਜ਼ਰੂਰ ਦੇਖ ਲਓ, ਕਿਉਂਕਿ ਇਹ ਚੀਜ਼ ਮੇਰੇ ਹਿਸਾਬ ਦੇ ਨਾਲ ਵੈਸੇ ਹੀ ਰੱਖ ਲਓ ਯਾਰ, ਰਸਤੇ ਜਾਂਦੇ ਜਾਂਦੇ ਤੁਹਾਨੂੰ ਜਦੋਂ ਤੁਹਾਡੇ ਕੋਲ ਇਹ ਆ ਨਾ, ਤੁਹਾਨੂੰ ਇਹ ਉਡੀਕਣ ਦੀ ਲੋੜ ਨਹੀਂ ਤੁਹਾਡਾ ਗੱਡੀ ਕੱਲ੍ਹ ਨੂੰ ਪੈਂਚਰ ਹੁੰਦੀ ਹੈ ਕਿ ਯਾਰ ਹਾਂ ਅਸੀਂ ਦੇਖਾਂਗੇ ਕੋਈ ਸ਼ੌਪ ਹੈ ਨਾ ਵੀਰੇ।
ਹਾਂਜੀ।
ਇਹਦੇ ਵਿੱਚ ਪੂਰੀ ਦੀ ਪੂਰੀ ਕੰਪਲੀਟ ਕਿੱਟ ਹੀ ਹੈ, ਤੁਹਾਨੂੰ ਦਿਖਾਉਂਦੇ ਆ।
ਆਹ ਦੇਖੋ
ਅੱਛਾ ਠੀਕ ਹੈ, ਆਹ ਪੈਂਚਰ ਵਾਲਾ ਸਾਰਾ ਸਮਾਨ ਮਿਲ ਗਿਆ। ਓਕੇ, ਨਾਲ ਉਹ ਵੀ ਦੇ ਦਿੱਤੀਆਂ, ਟੂਟੀਆਂ ਵੀ ਦੇ ਦਿੱਤੀਆਂ।
ਟੂਟੀਆਂ, ਇਹ ਤੁਸੀਂ ਦੇਖੋਗੇ ਤਾਂ 300-400 ਰੁਪਏ ਦੀ ਤਾਂ ਟਿਊਟੀ ਹੁੰਦੀ ਹੈ ਇਕੱਲੀ ਇੱਕ, ਉਹ ਵੀ ਵਿੱਚ ਦਿੱਤੀ ਹੋਈ ਹੈ, ਪੰਜ ਪੰਜ ਦਿੱਤੀ ਹੋਈ ਹੈ ਵਿੱਚ।
ਹਾਂ ਜੀ,
ਮੀਟਰ ਚੈੱਕ ਕਰਨ ਨੂੰ ਕਿੰਨੀ ਹਵਾ ਭਰ ਰਿਹਾ ਇਹ ਪੈਂਚਰ ਕਿੱਟ।
ਆਹ ਪਿਆ ਪੈਂਚਰ ਵਾਲਾ ਸਾਰਾ ਸਮਾਨ, ਆਹ ਪਿਆ ਹਵਾ ਭਰਨ ਵਾਲਾ ਪੰਪ, ਆਹ ਪਿਆ ਤੁਹਾਡਾ ਮੀਟਰ, ਆਹ ਪਿਆ ਸਾਰੀ ਦੀ ਸਾਰੀ ਟੂਲ ਕਿੱਟ ਬਾਈ ਤੁਹਾਡੇ ਸਾਹਮਣੇ। ਅੱਛਾ ਬਾਈ,
ਇਕੱਲੇ ਜੇ ਤੁਸੀਂ ਪੈਂਚਰ ਕਿੱਟ ਦੀ ਗੱਲ ਕਰਦੇ ਹੋ ਤਾਂ 400 ਤੋਂ 500 ਰੁਪਏ ਦਾ ਪੈਂਚਰ ਕਿੱਟ ਹੀ ਹੁੰਦਾ।
ਹਾਂਜੀ
ਅਤੇ ਪੰਪ ਵੀ ਹੈਵੀ ਡਿਊਟੀ ਪੰਪ ਹੈ, 7 ਸੀਟਰ ਗੱਡੀ ਨੂੰ ਵੀ ਆਰਾਮ ਨਾਲ ਤੁਸੀਂ ਇਹਦੇ ਹਵਾ ਭਰ ਸਕਦੇ ਹੋ।
ਹਾਂਜੀ,
ਅਤੇ ਪੂਰੀ ਕਿੱਟ ਤੁਹਾਨੂੰ 2000 ਰੁਪਏ 'ਚ ਦੇ ਦੂੰਗਾ ਆਪਾਂ।
ਮੈਂ ਕਹਿੰਦਾ ਰੱਖ ਲਓ, ਊਈਂ ਸਲਾਹ ਕਹਿੰਦਾ। ਇਹ ਤਾਂ ਬਾਈ ਇੱਕ ਚੀਜ਼ ਰਿਕੁਐਸਟ ਕਰੂੰਗਾ ਮੈਂ, ਕਿਉਂਕਿ ਇਹ ਮੰਗਣਗੇ ਆਪਣੇ ਭਰਾ ਦੂਰ ਵਾਲੇ ਵੀ, ਇਹਨੂੰ ਕੁਰੀਅਰ ਕਰਵਾ ਦਿਓ।
ਹਾਂਜੀ, ਕੋਰੀਅਰ ਦੀ ਪੂਰੀ ਫੈਸਿਲਿਟੀ ਰਹੂਗੀ, ਆਪਾਂ ਕੋਰੀਅਰ ਵੀ ਕਰਾਉਣ ਦੀ ਪੂਰੀ ਕੋਸ਼ਿਸ਼ ਕਰੂੰਗੇ।
ਔਖੇ ਸੌਖੇ ਹੋ ਕੇ। ਹਾਂ, ਉਹਦੇ ਜ਼ੋਰ ਥੋੜ੍ਹਾ ਜ਼ੋਰ ਦੇ ਦਿਓ, ਕਿਉਂਕਿ ਨਾ ਜਿਹੜੇ ਹੁਣ ਇਹ ਕਿੱਟ ਅਗਲਾ ਕਹਿੰਦਾ ਯਾਰ ਕਿੱਥੋਂ ਲਈਏ, ਕਿਉਂਕਿ ਇਹ ਚੀਜ਼ਾਂ ਛੇਤੀ ਛੇਤੀ ਮਿਲਦੀਆਂ ਨਹੀਂ।
ਨਹੀਂ ਮਿਲਦੀ ਭਾਜੀ।
ਅਗਲਾ ਕਹਿੰਦਾ ਯਾਰ ਚਲੋ ਉੱਥੋਂ ਮਿਲ ਰਹੀ ਕਿ ਕੁਰੀਅਰ ਕਰਵਾ ਦਿਓ। ਕੁਰੀਅਰ ਦੇ ਖਰਚਾ ਤੁਹਾਡਾ ਆਊਗਾ ਜੀ, ਫ੍ਰੀ ਕਰ ਦਾਂਗੇ, ਫ੍ਰੀ ਕਰ ਦਾਂਗੇ ਕੁਰੀਅਰ
ਹਾਂਜੀ ਹਾਂਜੀ, ਨਹੀਂ, ਕੋਰੀਅਰ ਦੇ ਥੋੜ੍ਹੇ ਬਹੁਤ, ਕਿਉਂਕਿ ਆਪਾਂ ਤੁਹਾਨੂੰ ਦੱਸਿਆ ਨਾ ਮਾਰਜਿਨਸ ਬਹੁਤ ਸਾਡੇ ਘੱਟ ਹੈ, ਆਪਾਂ ਨੂੰ ਕਸਟਮਰ ਸੈਟਿਸਫੈਕਸ਼ਨ ਆਪਾਂ ਉੱਪਰ ਰੱਖਦੇ ਹਾਂ।
ਕਰਾ ਦਾਂਗੇ। ਹਾਂ ਚਲੋ, ਕੁਰੀਅਰ ਦੇ ਚਾਰਜਸ ਤੁਹਾਡੇ ਆ। 2000 ਰੁਪਏ ਦੀ ਕਿੱਟ ਮਿਲ ਜੂਗੀ, ਇਹਨੂੰ ਲੈ ਕੇ ਰੱਖ ਲਓ ਜਿਨ੍ਹਾਂ ਦੀ ਚਲਾਈ ਜ਼ਿਆਦਾ, ਸਭ ਤੋਂ ਬੈਸਟ ਹੈ।
ਅਤੇ ਗਰੰਟੀ ਇਹਦੀ ਵੀ 2 ਸਾਲ ਦੀ ਰਹੂਗੀ ਭਾਜੀ ਪੰਪ ਵਾਲੀ।
2 ਸਾਲ ਦੀ ਹੈ, ਠੀਕ ਹੈ ਜੀ। ਤੇ ਇੱਧਰ ਬਹੁਤ ਸਾਰਾ ਅਸੈਸਰੀ ਦਾ ਹੋਰ ਵੀ ਨਵਾਂ ਸਮਾਨ ਪਿਆ। ਇੱਕ ਤੁਹਾਨੂੰ ਮੈਂ ਸੋਚੋ ਆਹ ਕਹਿੰਦਾ ਸੀਗਾ ਪੰਪ, ਇਹ ਤਿੰਨ ਕੰਮ ਕਰਦਾ, ਇਹ ਵੈਕਿਊਮ ਵੀ ਕਰ ਦਿੰਦਾ ਗੱਡੀ ਨੂੰ, ਗੱਡੀ ਦੇ ਵਿੱਚ ਹਵਾ ਵੀ ਭਰ ਦਿੰਦਾ ਤੇ ਰਾਤ ਵਾਸਤੇ ਇਹਦੇ ਵਿੱਚ ਲਾਈਟ ਵੀ ਲੱਗੀ ਹੋਈ ਹੈ।
3 in 1 vacuum ਹੈ, ਅਗੇਨ TVS brand ਦਾ ਆ ਜਾਊਗਾ, ਬ੍ਰਾਂਡ ਤੁਹਾਨੂੰ ਇੱਕ ਤੋਂ ਇੱਕ ਮਿਲ ਜੂਗੇ।
3 in। ਹਾਂਜੀ। ਇੱਕ ਅੱਜ ਕੱਲ੍ਹ LED ਲਾਈਟਾਂ ਦਾ ਥੋੜ੍ਹਾ ਕਰੇਜ ਵਧੀ ਜਾਂਦਾ ਹੈ, ਵੀ ਉਹਨਾਂ 'ਤੇ ਕੋਈ ਆਫਰ ਹੋ ਜੇ ਜੇ।
LED ਭਾਜੀ ਆਪਣੇ, ਹਾਂ, ਚੰਡੀਗੜ੍ਹ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦੇ ਬਹੁਤ ਮੁੰਡੇ ਆਉਂਦੇ ਆ, ਥਾਰ 'ਚ ਲੈ ਕੇ ਆਉਂਦੇ ਆ ਕੰਮ 'ਤੇ, ਥਾਰ ਲੈ ਕੇ ਆਉਂਦੇ ਆ ਭਾਜੀ ਆਪਣੇ ਕੋਲ, ਇਨੋਵਾ ਲੈ ਕੇ ਆਉਂਦੇ ਆ।
ਹੂੰ ਹਾਂਜੀ। ਆਪਣੇ ਕੋਲ ਕਿੰਨੇ ਵਾਟ ਤੋਂ ਲੈ ਕੇ ਕਿੰਨੇ ਵਾਟ ਤੱਕ LED ਮਿਲ ਜੂ?
ਆਪਣੇ ਕੋਲ ਭਾਜੀ 60 ਵੋਟ ਤੋਂ ਲੈ ਕੇ 400 ਵੋਟ ਤੱਕ ਦੀ ਮਿਲ ਜੂਗੀ। 400 ਵੋਟ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲੂਗੀ, ਇਹ ਵੀ ਆਪਾਂ ਪ੍ਰੋਵਾਈਡ ਕਰਾਉਂਦੇ ਹਾਂ।
400 ਵਾਟ। ਵੀਰੇ ਪਤਾ ਕੀ ਦਿੱਕਤ ਹੋ ਜਾਂਦੀ, ਕਈ ਵਾਰ ਕਹਿ ਦਿੰਦੇ ਨੇ ਲਿਖਿਆ ਹੁੰਦਾ ਵਿੱਚ ਹੁੰਦੀ ਨਹੀਂ।
ਭਾਜੀ 400 ਵੋਟ ਹੈ ਨਾ, ਇਹ 350 ਵੋਟ ਤੋਂ ਉੱਪਰ ਹੀ ਕੱਢੂਗੀ ਆਰਾਮ ਨਾਲ, ਉੱਪਰ ਕੱਢੂਗੀ।
ਹਾਂ, ਉੱਪਰ ਕੱਢੂਗੀ ਨਾ ਆਰਾਮ ਨਾਲ। ਆਹ ਮਿਲ ਜੂਗੀ ਉਰੇ 60 ਵਾਟ ਤੋਂ ਲੈ ਕੇ ਆਪਣਾ 400 ਵਾਟ ਤੱਕ। ਇਹਨਾਂ ਸਾਰਿਆਂ ਦਾ ਜਿੰਨੀ ਵੀ LED ਦਾ ਸਟਾਕ ਪਿਆ ਸਾਰੇ ਇਹਨਾਂ ਦਾ ਪ੍ਰਾਈਜ਼ ਵੀਰੇ ਬਹੁਤ ਹੀ ਜ਼ਿਆਦਾ ਉਹ ਨੇ। ਹੁਣ
ਗੱਲ ਭਾਜੀ ਇਹ ਨਹੀਂ ਹੁੰਦੀ ਕਿ 400 ਵੋਟ ਲਿਖਿਆ ਤੇ 400 ਵੋਟ ਨਹੀਂ ਕੱਢੂਗਾ।
ਹਾਂ,
ਗੱਲ ਕਿਆ ਹੁੰਦੀ ਹੈ, ਜਿਹੜੀ ਇਹ ਟੈਸਟਿੰਗ ਹੁੰਦੀ ਹੈ 400 ਵੋਟ, ਇਹ ਹੁੰਦੀ ਹੈ ਮੀਟਰਾਂ 'ਤੇ, ਇਹ ਮੀਟਰ 'ਤੇ ਆਪਣੀ ਗੱਡੀ ਦੇ ਜਿਹੜੇ ਬੈਟਰੀ ਹੁੰਦੀ ਹੈ, ਇਗਨੀਸ਼ਨ ਹੁੰਦਾ, ਉਹਦੇ ਹਿਸਾਬ ਨਾਲ ਇਹ ਵੇਰੀ ਕਰਦੀ ਹੈ, ਅਪ ਐਂਡ ਡਾਊਨ ਕਰਦੀ ਰਹਿੰਦੀ ਹੈ।
ਮੀਟਰਾਂ ਦੇ। ਹਾਂ,
ਕਦੇ 300 ਵੋਟ ਕੱਢੂਗੀ, ਕਿਤੇ 400 ਵੋਟ ਕੱਢੂਗੀ, ਕਦੇ 4, ਕਿਤੇ ਡਿਪੈਂਡ ਕਰਦਾ ਕਿਸ ਹਿਸਾਬ ਨਾਲ ਤੁਸੀਂ ਗੱਡੀ 'ਚ ਚਾਰਜ ਲਾ ਰਹੇ ਹੋ ਆਪਣਾ, ਹੋਰ ਕੁਝ ਵੀ ਚੀਜ਼ਾਂ ਬਥੇਰੀਆਂ, ਗਾਣੇ ਗੂਣੇ ਚਲਾ ਰਹੇ ਹੋ, ਉਹਦੇ ਹਿਸਾਬ ਨਾਲ।
ਉਹ ਡਿਪੈਂਡ ਕਰਦਾ ਵੀ ਉਹ ਕਿੰਨੀ ਉਹ ਐਨਰਜੀ ਪ੍ਰੋਡਿਊਸ ਕਰ ਰਿਹਾ, ਕੁਛ ਵੀ ਲਾ ਲਓ। ਬਾਈ ਆਹ ਕਿੱਥੋਂ ਚੱਕ ਲਿਆ ਤੁਹਾਡਾ ਜਵਾਕ ਜਾ?
ਇਹ ਭਾਜੀ ਦੇਖਣ ਨੂੰ ਛੋਟਾ ਹੈ ਅਤੇ ਕੰਮ ਬਹੁਤ ਕਰਦਾ।
ਹਾਂ,
ਇਹਦੇ ਵਿੱਚ ਹੀ ਬੂਫਰ ਹੈ, ਵਿੱਚ ਹੀ ਐਂਪ ਹੈ, ਸਾਊਂਡ ਫੋਕਸ ਦੀ ਬੇਸ ਟਿਊਬ ਹੈ। ਮਾਰਕੀਟ ਦੇ ਵਿੱਚ ਤੁਸੀਂ ਆਪ ਲਾਇਆ ਹੋਣਾ ਹਿਸਾਬ, ਤੁਸੀਂ ਮਾਰਕੀਟ ਦੇ ਹੋਰ ਵੀ ਕੰਪੇਅਰ ਕਰਦੇ ਹੋ, ਕਿੰਨੇ ਤੱਕ ਦੀ ਹੁੰਦੀ ਹੈ ਬੇਸ ਟਿਊਬ?
3500 ਦੀ ਸਟਾਰਟ ਹੁੰਦੀ ਹੈ
ਭਾਜੀ 2500 ਰੁਪਏ 'ਚ ਫਿੱਟ ਕਰਕੇ ਦੇ ਦੂੰਗਾ।
ਬਾਈ। ਹੈਗਾ ਵੀ ਕੱਢ ਕੇ ਦੋ ਗੱਠਾਂ ਦੀ ਆ ਓਏ। ਇਹਦਾ ਬਾਈ ਮੈਂ ਕਹਿੰਦਾ ਉਹਨਾਂ ਲਈ ਸਭ ਤੋਂ ਜ਼ਿਆਦਾ ਖੁਸ਼ ਹੋ ਜਾਣਗੇ ਮੇਰੇ ਭਰਾ ਜਿਨ੍ਹਾਂ ਕੋਲ ਅਲਟੋ ਨੇ ਯਾਰ।
ਹਾਂਜੀ, ਤੁਸੀਂ ਅਲਟੋ 'ਚ, ਤੁਸੀਂ 5 ਸੀਟਰ 7 ਸੀਟਰ 'ਚ ਵੀ ਬਹੁਤ ਵਧੀਆ ਚੱਲੂਗੀ।
ਨਹੀਂ, ਉਹ ਗੱਲ ਕਰਦਾ ਜੀ, ਕਿਉਂਕਿ ਉਹਨਾਂ 'ਚ ਸਪੇਸ ਥੋੜ੍ਹੀ ਘੱਟ ਹੁੰਦੀ ਹੈ।
ਹਾਂ, ਇਹ ਸਪੈਸ਼ਲ ਆਪਾਂ ਡਿਜ਼ਾਈਨ ਕਰਾਇਆ ਥੋੜ੍ਹਾ ਸਪੇਸ ਕੱਟ ਵਾਸਤੇ, ਕਿਉਂਕਿ ਮਤਲਬ ਡਿੱਗੀ ਚਾਹੀਦਾ ਬੰਦੇ ਨੂੰ ਕਿ ਕਸਟਮਰ ਹੁੰਦਾ ਉਹ ਡਿਮਾਂਡ ਕਰਦਾ ਕਿ ਮੈਨੂੰ ਆਪਣੀ ਡਿੱਗੀ ਘੱਟ ਤੋਂ ਘੱਟ ਮਤਲਬ ਚਾਹੀਦਾ ਕਿ ਸਮਾਨ ਵੀ ਆਪਣਾ ਰੱਖਣਾ ਹੁੰਦਾ, ਤੇ ਉਸ ਵਾਸਤੇ ਆਪਾਂ ਥੋੜੀ ਵੈਸੇ ਇਹਨੂੰ ਕੱਟ ਕਰਿਆ।
ਹਾਂ ਹਾਂ,
8 ਇੰਚ ਦੀ ਬੇਸ ਟਿਊਬ ਹੈ, 4500 ਵਾਟ ਦੀ ਇਹਦੀ ਆਊਟਪੁੱਟ ਹੈ ਭਾਜੀ।
ਓਕੇ,
ਐਂਪ ਵਿੱਚ ਲੱਗਿਆ, ਬੂਫਰ ਵਿੱਚ ਲੱਗਿਆ, 2500 ਰੁਪਏ ਚ ਆਪਾਂ ਫਿੱਟ ਕਰਕੇ ਦੇ ਦਾਂਗੇ।
ਕਿੰਨੇ ਆਪਾਂ ਟਾਈਮ ਕਹਿੰਦੇ ਦੀ ਵਾਰੰਟੀ ਕਿੰਨੇ ਟਾਈਮ ਦੀ?
ਸਾਲ ਦੀ ਗਾਰੰਟੀ ਦਵਾਂਗੇ ਇਹਦੀ ਵੀ।
ਸਾਲ ਦੀ ਗਾਰੰਟੀ ਹੈ।
2500 ਰੁਪਏ ਦੀ ਚੀਜ਼ ਵੀ ਤੁਹਾਨੂੰ ਕਾਊਂਟਰ ਰਿਪਲੇਸਮੈਂਟ ਦੂੰਗੇ।
ਲੈ ਬਈ, ਇਹ ਵੀ ਕੱਲ੍ਹ ਨੂੰ ਖਰਾਬ ਹੁੰਦੀ ਹੈ ਸਾਲ ਦੇ ਅੰਦਰ ਅੰਦਰ ਤਾਂ ਨਵੀਂ ਲੈ ਜਾਓ ਬਦਲ ਕੇ, ਕੋਈ ਚੱਕਰ ਨਹੀਂ।
ਹਾਂਜੀ, ਐਂਪ ਖਰਾਬ ਹੈ, ਐਂਪ ਚੇਂਜ ਕਰਕੇ ਦੂੰਗੇ, ਬੂਫਰ ਖਰਾਬ ਹੈ, ਬੂਫਰ ਚੇਂਜ ਕਰਕੇ ਦੂੰਗੇ, ਜਿਵੇਂ ਤੁਸੀਂ ਕਹੋਗੇ।
ਹਾਂਜੀ, ਬੂਫਰ ਚੇਂਜ ਕਰਕੇ ਦੇਵਾਂਗੇ। ਬਾਕੀ ਬਈ ਆ ਜਾਓ, ਤੁਹਾਨੂੰ ਨਿੱਕੀ ਨਿੱਕੀ ਚੀਜ਼ਾਂ ਹੋ ਸਕਦੀਆਂ। ਬਾਕੀ ਕੀਜ਼ ਕਵਰ ਮਿਲ ਜਾਣਗੇ ਆਪਣੇ ਕੋਲ ਹਰ ਤਰ੍ਹਾਂ ਦੇ, ਹਨਾ।
ਛੋਟੇ ਆਈਟਮਾਂ ਸਾਰੀ, ਜਿਵੇਂ ਮਰਜ਼ੀ, ਛੋਟੀ ਛੋਟੀ ਆਈਟਮਾਂ।
ਇੱਕ ਵੀਰੇ ਸੀਟ ਕਵਰ ਦਿਖਾਈਏ ਆਪਾਂ, ਹਨਾ।
seatcover ਦਿਖਾ ਦਿਓ।
ਥੋੜੇ ਜਿਹੇ ਨਵੇਂ ਵੀ ਆਏ ਨੇ, ਥੋੜੇ ਜਿਹੇ ਯੂਨੀਕ ਵੀ ਨੇ, ਡਿਫਰੈਂਟ ਵੀ ਨੇ।
ਕਰੇਟਾ।
ਲੈ ਆ ਜਾਓ ਜੀ ਇੱਧਰਲੇ ਪਾਸੇ। ਤੇ ਆਪਾਂ ਨੇ ਨਾ 7D mat ਤਾਂ ਆਲਮੋਸਟ ਸਾਰਿਆਂ ਨੇ ਦੇਖੀ ਹੋਣਗੇ। ਇੱਕ ਪਲਾਸਟਿਕ ਦਾ ਟਰੇ ਮੈਟ ਚੱਲਿਆ ਵਾਲਾ ਹਨਾ ਵੀਰੇ, ਹੁਣ ਥੋੜਾ ਜ਼ਿਆਦਾ ਚਰਚਾ ਚ ਆ ਗਿਆ।
ਹਾਂਜੀ,
ਮੈਟ ਵੀ, seatcover ਵੀ। ਆ ਲਓ ਬਾਈ।
ਭਾਈ, ਥਿਕਨੈਸ ਚੈੱਕ ਕਰੋ ਸਭ ਤੋਂ ਪਹਿਲਾਂ, ਇਹਦੀ ਕੰਫਰਟਨੈਸ ਚੈੱਕ ਕਰੋ।
ਯਾਰ ਮੇਰਾ ਮਨ ਹੁਣ ਮੈਂ ਕੀ ਕਹਾਂ ਤੁਹਾਨੂੰ ਮੈਂ।
ਤੁਸੀਂ ਇਹ ਦੇਖ ਸਕਦੇ ਹੋ ਏਅਰ ਬੈਗਸ,
ਓਕੇ, ਅੱਛਾ, ਇੱਥੇ ਏਅਰ ਬੈਗਸ ਹੁੰਦੇ ਨੇ ਹਨਾ। ਸੇਫਟੀ ਡਬਲ ਹੋ ਗਈ, ਨਾਲੇ ਕੰਫਰਟ ਬਹੁਤ ਨੇ ਬਾਈ ਇਹ।
ਸੇਫਟੀ ਡਬਲ ਹੋ।
ਜਿਵੇਂ ਬਾਈ ਨੇ ਆਪਾਂ ਨੂੰ ਸ਼ੁਰੂ ਕਿਹਾ, 2500 ਤੋਂ ਆਪਣੇ ਸੀਟ ਕਵਰ ਬਾਈ ਹੋਰ ਕੋਲ ਸਟਾਰਟ ਹੋ ਜਾਂਦੇ ਨੇ।
ਹਾਂਜੀ, ਕੁਆਲਿਟੀ ਤੇ।
ਬਾਕੀ ਜੇ ਡਿਪੈਂਡ ਕਰਦਾ ਤੁਹਾਡੇ ਬਜਟ ਤੇ, ਤੁਸੀਂ ਕੁਆਲਿਟੀ ਕਿੱਦਾਂ ਦੀ ਲੈਣੀ ਆ, ਪੂਰੀ ਸਰਾ ਕੁਆਲਿਟੀ ਲੈਣੀ ਹੈਗੀ, ਉਹਦੇ ਹਿਸਾਬ ਨਾਲ ਲੈ ਸਕਦੇ ਹੋ।
ਹਾਂਜੀ, ਆਪਣੀ ਸ਼ਾਪ ਤੇ ਆ ਕੇ ਭਾਜੀ ਤੁਸੀਂ ਇਹ ਕੰਪਰੋਮਾਈਜ਼ ਨਹੀਂ ਕਰ ਸਕਦੇ ਕਿ ਬਾਈ ਉਹਨਾਂ ਕੋਲ ਕੁਆਲਿਟੀ ਨਹੀਂ ਹੈ।
ਓਕੇ, ਹਰ ਤਰ੍ਹਾਂ ਦੀ ਮਿਲ ਜੂਗੀ ਨਾ। ਲੈ ਬਾਈ, ਇੱਕ ਇਹ ਤਾਂ ਵੀਰੇ ਫਿਰ ਇੱਕ ਨੁਕਸਾਨ ਹੋ ਜਾਊਗਾ, ਜਿਹੜਾ ਭਰਾ ਨੂੰ ਨੀਂਦ ਆਉਂਦੀ ਹੈ ਤਾਂ ਸੋ ਜੂ
ਆਹ ਦੇਖੋ ਭਾਜੀ, ਅਲਟਰਾ ਕੰਫਰਟ seatcover ਹੈ, ਬਹੁਤ ਵਧੀਆ seatcover ਹੈ, ਕੁਆਲਿਟੀ
ਹਨਾ। ਜਿਹਨੇ ਨਜ਼ਾਰੇ ਲੈਣੇ ਨੇ ਨਾ, ਜਿਵੇਂ ਗੱਡੀ ਗੁੱਡੀ ਕਿਤੇ ਰੋਕ ਕੇ ਨਾ ਘੰਟਾ ਦੋ ਘੰਟਾ ਰੈਸਟ ਕਰਨੀ ਹੈ।
ਕਸਟਮਰ ਸੈਟੀਸਫੈਕਸ਼ਨ ਬਹੁਤ ਹੈ ਇਹ ਸੀਟ ਕਵਰ ਦੀ, ਕਿ ਅਲਟਰਾ ਕੰਫਰਟ ਹੈ। ਤੁਸੀਂ ਇਸ ਮਤਲਬ ਕੁਆਲਿਟੀ ਦੇਖ ਕੇ ਦੱਸ ਰਹੀ ਹੈ।
ਇਹਦੀ ਦੱਸ ਰਹੀ ਆ। ਇੱਕ ਹੋਰ ਚੀਜ਼ ਹੈ ਨਾ, ਜਿਵੇਂ ਹੁਣ ਚਲੋ ਉਹ 'ਚ ਤਾਂ ਕਿਵੇਂ ਚਮਕ ਰਿਹਾ ਉਹ ਗੱਲ ਕੋਈ ਹੈ, ਪਰ ਜਦੋਂ ਤੁਸੀਂ ਉਰੇ ਆਉਂਗੇ ਨਾ, ਤੁਸੀਂ ਇਹਨੂੰ ਟੱਚ ਕਰੋਗੇ ਨਾ, ਤਾਂ ਤੁਸੀਂ ਸਮਝ ਜਾਓਗੇ ਕਿ ਯਾਰ ਬਾਈ ਯਾਰ ਹੈ ਗੱਲਬਾਤ।
ਹਾਂਜੀ,
ਤੇ ਵੀਰੇ ਆਹ ਆਪਣੇ ਮੈਟ ਵਗੈਰਾ ਕਿੰਨੇ ਤੋਂ ਸਟਾਰਟ ਹੋ ਜਾਂਦੇ ਨੇ ਆਪਣੇ ਮੈਟ ਵਗੈਰਾ, ਦੱਸੀ ਜੀ ਆਪਾਂ। ਅੱਜ ਕੱਲ੍ਹ ਤਾਂ ਆਹੀ ਚੱਲ ਰਹੇ ਨੇ ਪੂਰੇ।
ਮੈਟ ਭਾਜੀ ਆਪਣੇ ਕੋਲ ਵਧੀਆ ਕੁਆਲਿਟੀ ਦੇ 70 2000 ਰੁਪਏ ਸਟਾਰਟ ਹੋ ਜਾਂਦੇ ਆ।
ਸਿਰਫ 2000 ਤੋਂ 7D mat ਸ਼ੁਰੂ ਹੋ ਜਾਂਦੇ ਨੇ। ਇਹ ਚੱਲ ਪਿਆ ਅੱਜ ਕੱਲ੍ਹ GFX।
ਇਹ ਆ ਗਏ GFX mat, ਇਹ ਵੀ ਪ੍ਰੋਪਰ ਗੱਡੀਆਂ ਤੇ ਹੁੰਦੇ ਆ, ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ।
ਹਾਂਜੀ,
ਟਰੇ ਮੈਟ ਵਾਟਰਪ੍ਰੂਫ ਰਹਿੰਦੇ ਆ, ਜੇ ਕੋਈ ਵੀ ਪਾਣੀ ਪੂਣੀ ਮਾਰ ਕੇ ਦੇਖ ਲਓ ਤੁਸੀਂ, ਇਹਦੇ ਥੱਲੇ ਨਹੀਂ ਜਾਊਗਾ,
ਇੱਕ ਇਹਦਾ ਅੱਜ ਕੱਲ੍ਹ ਇਹਦਾ ਬੜਾ ਫਾਇਦਾ ਹੋ ਰਿਹਾ, ਕਹਿੰਦਾ ਜੀ ਬੰਦਾ ਮਰ ਜੂ ਪਰ ਮੈਟ ਨਹੀਂ ਆ ਨਹੀਂ ਖਰਾਬ।
ਮੈਟ ਨਹੀਂ ਜਾਊਗਾ। ਲੌਂਗ ਲਾਈਫ ਮੈਟ ਹੈ, ਇੱਕ ਵਾਰੀ ਵਨ ਟਾਈਮ ਇਨਵੈਸਟਮੈਂਟ ਹੈ, ਬਸ ਇੱਕ ਵਾਰੀ ਮੈਟ ਲਾ ਤਿਆ, ਮੁੜ ਕੇ ਤੁਸੀਂ ਆਪਣੀ ਗੱਡੀ 'ਚ ਚੇਂਜ ਨਹੀਂ ਕਰਾਓਗੇ ਮੈਟ।
ਇੱਕ ਇਹਦਾ ਸਭ ਤੋਂ ਜ਼ਿਆਦਾ ਫਾਇਦਾ ਦੱਸਾਂ, ਜਿਵੇਂ ਹੁਣ ਨਾ ਤੁਸੀਂ ਐਂ ਦੇਖੋ, ਇਹਦੇ ਐਂਗਲ ਬਣੇ ਹੋਏ ਨੇ। ਹੁਣ ਮੰਨ ਕੇ ਚੱਲੋ ਕਿਸੇ ਗੱਡੀ ਦਾ ਬਣਦਾ, ਇਹਦੀ ਪ੍ਰੋਪਰ ਫਿਟਿੰਗ ਆਊਗੀ, 0-0 ਫਿਨਿਸ਼ਿੰਗ ਹੋਊਗੀ।
ਹਾਂਜੀ,
ਵੀ ਇਹ ਨਹੀਂ ਕਿ ਤੁਸੀਂ ਜਿੱਥੇ ਫਿਕਸ ਕਰਤਾ ਵੀ ਕੋਈ ਸਪੇਸ ਬਾਜੂ ਨਾ, ਜਿਵੇਂ ਤੁਹਾਡਾ ਗੱਡੀ ਦਾ ਇੰਟੀਰੀਅਰ ਨੀਚੋਂ ਬਣਿਆ ਹੁੰਦਾ ਨਾ ਅੰਦਰਲੇ ਪਾਸੇ ਪ੍ਰੋਪਰ, ਉਹਦੇ ਹਿਸਾਬ ਨਾਲ ਫਿੱਟ ਹੋਊਗਾ ਨਾ ਜੀ।
ਪ੍ਰੋਪਰ 00। ਹਾਂਜੀ, ਬਿਲਕੁਲ ਭਾਈ।
ਲਓ ਬਾਈ।
ਤੇ ਆਪਾਂ ਭਾਜੀ ਇੱਕ ਗਰਮੀਆਂ ਤੋਂ ਬਚਾਉਣ ਵਾਸਤੇ ਇੱਕ ਪ੍ਰੋਡਕਟ ਹੋਰ ਲੈ ਕੇ ਆਏ ਆ।
ਹਾਂਜੀ, ਇਹ ਕੀ ਚੀਜ਼ ਹੈ ਜੀ?
ਆਹ ਦੇਖੋ, ਇਹ ਛੱਤਰੀ ਭਾਜੀ ਮੀਂਹ ਤੋਂ ਬਚਾਉਣ ਵਾਸਤੇ ਨਹੀਂ ਹੈ, ਇਹ ਗੱਡੀ ਤੇ ਲਾਉਣ ਵਾਸਤੇ ਹੈ।
ਹਾਂ, ਓਕੇ। ਅੱਛਾ, ਜਦੋਂ ਆਪਾਂ ਪਾਰਕਿੰਗ 'ਚ ਗੱਡੀ ਖੜੀ ਕਰਤੇ,
ਆਪਾਂ ਹਾਂ ਪਾਰਕਿੰਗ 'ਚ ਗੱਡੀ ਖੜਦੀ, ਮੇਨ ਧੁੱਪ ਜਿਹੜੀ ਆਉਂਦੀ ਹੈ ਫਰੰਟ ਸਕਰੀਨ ਤੋਂ ਆਉਂਦੀ ਹੈ, ਗਰਮੀ ਬਹੁਤ ਹੋ ਜਾਂਦੀ ਹੈ।
ਧੁੱਪ ਪੈਂਦੀ ਹੈ, ਬਾਕੀ ਅੰਦਰ ਗਰਮੀ ਬਹੁਤ ਹੋ ਜਾਂਦੀ ਹੈ ਉਹਦੇ ਬਾਅਦ।
ਤੁਸੀਂ ਇਹ ਆਪਣੇ ਦੇਖੋ, ਇਹ ਛੱਤਰੀ ਟਾਈਪ ਹੈਗੀ ਆ, ਇਹਨੂੰ ਫਰੰਟ ਤੇ ਆਪਣਾ ਲਾ ਦਿਓ ਵਿੰਡ ਸਕਰੀਨ ਤੇ, ਇਹ ਜਿਹੜੀ ਹੈਗੀ ਆ, ਤੁਸੀਂ ਦੇਖਿਓ, ਪੋਲੀਕਾਰਬੋਨੇਟ ਹੈ ਇਹ ਸਾਰੀ, ਧੁੱਪ ਤੋਂ ਬਚਾਊਗੀ ਤੁਹਾਡਾ, 80% ਗਰਮੀ ਇਹਦੇ ਨਾਲ ਕੱਟ ਹੋ ਜੂਗੀ ਜਦ ਤੁਹਾਡੀ ਗੱਡੀ 'ਚ ਗੱਡੀ ਹੀਟ ਨਹੀਂ ਹੋਣੀ।
ਹਾਂਜੀ, ਹਾਂਜੀ, ਵੀ ਅੰਦਰੋਂ ਆਪਣੀ ਗੱਡੀ ਹੀਟ ਹੀ ਨਹੀਂ ਹੋਣੀ। ਮੈਂ ਤੁਹਾਨੂੰ ਇੱਕ ਨੁਕਸਾਨ ਦੱਸਦਾ ਗਰਮੀ ਦਾ ਸਭ ਤੋਂ ਵੱਡਾ, ਜਿਹਦੇ ਗੱਡੀ ਦਾ ਹਲਕਾ ਸ਼ੀਸ਼ੇ ਦਾ ਸਕ੍ਰੈਚ ਹੈ, ਤੁਹਾਡੀ ਗੱਡੀ ਦੇ ਸ਼ੀਸ਼ੇ ਬੰਦ ਹੋ ਗਏ, ਤੁਸੀਂ ਧੁੱਪੇ ਖੜੇ ਕਰੀ ਤਰੇੜ ਪੈ ਜਾਊ ਵੀਰੇ, ਹਨਾ?
ਬਿਲਕੁਲ ਭਾਜੀ, ਹਾਂਜੀ।
ਪਰ ਜੇ ਤੁਸੀਂ ਆਹ ਰੱਖ ਲਓਗੇ, ਜੇ ਕੋਈ ਹਲਕਾ ਫੁਲਕਾ ਹੈਗਾ ਕਿਤੇ ਮਾੜਾ ਮੋਟਾ, ਤਾਂ ਇਹਦੇ ਨਾਲ ਸੇਫ ਰਹਿ ਜੂ ਗੱਡੀ, ਹੀਟ ਅਪ ਵੀ ਨਹੀਂ ਹੋਊਗੀ।
ਬਾਕੀ ਬਾਈ ਭਾਜੀ ਈਜ਼ੀ ਟੂ ਯੂਜ਼ ਹੈ, ਆਲਮੋਸਟ ਛਤਰੀ ਟਾਈਪ ਹੈ, ਬਸ ਐਵੇਂ ਬੰਦ ਕਰਿਆ।
ਜਿਵੇਂ ਆਪਾਂ ਛਾਤਰੀ ਯੂਜ਼ ਕਰਦੇ ਸੇਮ ਉਵੇਂ ਚੀਜ਼ ਆ ਨਾ। ਮਿਊਜ਼ਿਕ ਵਗੈਰਾ ਦੇ ਸ਼ੌਕੀਨ ਹੋ, ਐਂਡਲੈਸ ਚੀਜ਼ਾਂ ਲਗਵਾਉਣੀਆਂ ਨੇ। ਹੁਣ ਆਹ ਸਪੀਕਰ ਬਾਹਰੋਂ ਦੇਖੋ, ਇਹ ਆਪਣਾ ਵੀਰੇ ਡੋਰ ਵਾਲਾ ਸਪੀਕਰ ਛੋਟਾ ਜਿਹਾ, ਪਰ ਇਹਦਾ ਜਿਹੜਾ ਵਜਨ ਹੈ ਨਾ ਮੈਨੂੰ ਪਤਾ ਹੱਥ 'ਚ ਮੈਨੇ ਫੜਿਆ ਹੈ ਯਾਰ।
ਹਾਂਜੀ। ਇਹ ਭਾਜੀ ਬੇਸਿਕਲੀ ਸਪੀਕਰ ਦੀ ਕੈਟੇਗਰੀ 'ਚ ਨਹੀਂ ਆਉਂਦਾ, ਇਹ ਮਿਡ ਰੇਂਜ ਕਹਿੰਦੇ ਇਹਨੂੰ।
ਆਈ ਮਿਡ ਰੇਂਜ ਕਹਿੰਦੇ ਨੇ।
ਕਈਆਂ ਕਸਟਮਰ ਨੂੰ ਚਾਹੀਦੇ ਹੁੰਦੇ ਆ, ਜਿਵੇਂ ਥਾਰ ਹੋ ਗਈ, ਫੋਰਚੂਨਰ ਹੋ ਗਈ, ਕਿ ਮੈਨੂੰ ਬੇਸ ਜ਼ਿਆਦਾ ਚਾਹੀਦਾ, ਗੱਡੀ ਦੇ ਬਾਹਰ ਜ਼ਿਆਦਾ ਆਊਟਪੁੱਟ ਚਾਹੀਦਾ ਹੈ, ਤੇ ਇਹ ਸਪੀਕਰ ਤੁਸੀਂ ਚਾਰ ਲਾ ਲੋਗੇ, ਨਾਲ ਇੱਕ ਐਂਪਲੀਫਾਇਰ ਲੱਗੋਗੇ, ਕਿ ਬਿਨਾਂ ਐਂਪਲੀਫਾਇਰ ਤੇ ਇਹ ਚੱਲਦਾ ਨਹੀਂ ਹੈ, ਕਿਉਂਕਿ ਇਹ ਨੋਰਮਲ ਸਪੀਕਰ ਨਹੀਂ ਹੈ, ਬਹੁਤ ਹੈਵੀ ਮਿਡ ਰੇਂਜ ਕਹਿੰਦੇ ਇਹਨੂੰ।
ਹਾਂਜੀ, ਬਈ ਇਹ ਚੱਲਣਾ ਨਹੀਂ ਹੈ। ਹਾਂ ਠੀਕ ਹੈ।
ਤੇ ਇਹ 4 ਚੈਨਲ ਦਾ ਐਂਪਲੀਫਾਇਰ ਲਾਓ, ਇਹ ਚਾਰ ਸਪੀਕਰ ਲਾਓ, ਗੱਡੀ ਐਵੇਂ ਹੈ ਕਿ ਤੁਹਾਡੀ ਕਿਲੋਮੀਟਰ ਤੱਕ ਆਵਾਜ਼ ਜਾਊਗੀ, ਕੋਈ ਗਾਣੇ ਵੱਜ ਰਹੇ ਆ, ਡੀਜੇ ਵਾਲਾ ਫੀਲਿੰਗ ਤੁਹਾਨੂੰ ਗੱਡੀ 'ਚ ਮਿਲੂਗਾ।
ਆਹ ਜਿਹੜਾ ਡਿਮੈਂਡ ਲੱਗੀ ਹੁੰਦੀ ਨਾ, ਆਮ ਆਪਾਂ ਜੇ ਗੱਲ ਕਰੀਏ, ਕੰਪੇਅਰ ਕਰੀਏ, 10 ਇੰਚ ਦਾ ਜਿਹੜਾ ਬੂਫਰ ਆਉਂਦਾ ਉਹਦੇ ਲੱਗੀ ਹੁੰਦੀ ਆ ਡਿਮਾਂਡ।
ਬੂਫਰ
ਹੁਣ ਇਹਨਾਂ ਨੇ ਇਹਦੇ ਫਿੱਟ ਕਰੀ ਹੋਈ ਹੈ। ਇਹ ਤਾਂ ਹਾਲੇ ਕੁਛ ਵੀ ਨਹੀਂ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਣਾ ਵੀਰੇ, ਇਹ ਆਹ ਕੀ ਚੀਜ਼ ਹੈ?
ਇਹ ਭਾਜੀ ਹਰਮਨ ਕਾਰਡਨ ਦਾ ਅਗੇਨ JBL stadium series. ਜਿਨ੍ਹਾਂ ਨੂੰ ਮਤਲਬ ਮਿਊਜ਼ਿਕ ਦਾ ਸ਼ੌਕ ਹੈ ਨਾ, ਮਿਊਜ਼ਿਕ ਲਵਰ ਹੈ, ਤੇ ਜਿਨ੍ਹਾਂ ਨੂੰ ਨੌਲੇਜ ਹੈ ਮਿਊਜ਼ਿਕ, JBL ਇੱਕ ਐਵੇਂ ਦਾ ਬ੍ਰਾਂਡ ਹੈ ਕਿ ਮਤਲਬ ਆਲਮੋਸਟ 90% ਕਸਟਮਰ ਨੂੰ ਅਟਰੈਕਟ ਕਰਦਾ ਹੈ ਆਪਣੇ ਮਿਊਜ਼ਿਕ ਦੇ ਨਾਲ।
ਚੀਜ਼ਾਂ ਵਾਲੀਆਂ ਆ ਗਈਆਂ। ਹਾਂ ਕਰਦਾ। ਹਾਂਜੀ
ਤੇ JBL ਦੀ ਸਭ ਤੋਂ ਆਪਾਂ ਗੱਲ ਕਰੀਏ ਵਧੀਆ ਮਾਡਲ, ਟੌਪ ਐਂਡ ਮਾਡਲ ਜਿਹੜੀ ਸਟੇਡੀਅਮ ਸੀਰੀਜ਼ ਆਉਂਦਾ 62 CF, ਜੋ ਕਿ ਇਸ ਦਾ ਸਭ ਤੋਂ ਹਾਈਅਰ ਵਰਜ਼ਨ ਦਾ ਕੰਪੋਨੈਂਟ ਹੈ।
ਠੀਕ ਹੈ। ਇਹਦੇ ਵਿੱਚ ਚੀਜ਼ਾਂ ਵੀ ਬਹੁਤ ਸਾਰੀਆਂ, ਟਵੀਟਰ ਵਗੈਰਾ ਆ ਗਏ, ਸਪੀਕਰ ਵੀ ਆ ਗਏ ਨਾ, ਸਾਰਾ ਕੁਝ ਬਹੁਤ ਕੁਛ ਆ ਗਿਆ ਉਹਨਾਂ ਦੇ ਵਿੱਚ।
ਹਾਂਜੀ, ਇਹ GTO ਆ ਗਿਆ, ਇਹ ਹਾਂ, ਇਹ ਥੱਲੇ ਵਾਲਾ GTO ਆ ਗਿਆ।
ਓਕੇ, ਜਿਹੜਾ ਨੀਚੇ ਪਿਆ ਹੈ।
ਬਾਕੀ ਤੁਹਾਨੂੰ JBL ਦੀ ਭਾਜੀ ਆਲਮੋਸਟ ਸਾਰੀ ਰੇਂਜ ਮਿਲ ਜੂਗੀ, ਹਰ ਇੱਕ ਸਪੀਕਰ ਮਿਲ ਜੂਗੇ, ਹਰ ਇੱਕ ਕੰਪੋਨੈਂਟ ਮਿਲ ਜੂਗੇ, ਹਰ ਇੱਕ ਬੂਫਰ ਮਿਲ ਜੂਗੇ।
ਓਕੇ,
ਬਾਕੀ ਅਦਰ ਬ੍ਰਾਂਡ 'ਚ ਵੀ ਸਾਡੇ ਕੋਲ ਸਾਰੇ ਕੁਝ ਮਿਲ ਜੂਗਾ ਤੁਹਾਨੂੰ, ਇੱਥੇ ਨਿਗਾਹ ਮਾਰ ਕੇ ਇੱਕ ਵਾਰ ਦਿਖਾ ਦਿਓ।
ਆਹ ਚੈੱਕ ਕਰਾ ਦੇ ਬਾਈ, ਮਤਲਬ ਕਿ ਸਪੀਕਰ ਦੀ ਤਾਂ ਜਿੰਨੀ ਵੀ ਤੁਸੀਂ ਜੋ ਕੰਪਨੀ ਤੁਹਾਡੇ ਮਾਈਂਡ 'ਚ ਆ ਰਹੀ ਹੈ ਬਸ ਸਾਨੂੰ ਬੋਲੋ ਆ ਕੇ, ਹਨਾ?
ਹਾਂਜੀ, ਫੋਕਲ ਮਿਲ ਜੂਗਾ ਤੁਹਾਨੂੰ, ਬਲੋਪੰਗ ਮਿਲ ਜੂਗਾ, JBL, Sony, Pioneer, ਤੁਹਾਨੂੰ ਰੇਨਬੋ ਤੱਕ ਦੇ ਮਿਲ ਜੂਗੇ, ਉਹ ਦਿੱਲੀ 'ਚ ਬਹੁਤ ਫੇਮਸ ਹੈ ਰੇਨਬੋ।
ਹਰ ਤਰ੍ਹਾਂ ਸਪੀਕਰ। ਇੱਕ ਤੁਸੀਂ ਸਰਟੀਫਾਈਡ ਵੀ ਹੋ ਨਾ ਔਰਾ ਦੇ ਬਾਈ, ਹੋਰ ਲੈ ਬਾਈ।
ਹਾਂਜੀ, ਓਰਾ ਦੇ। ਆ ਜਿਹੜਾ ਓਰਾ ਬ੍ਰਾਂਡ ਹੈ, ਇਜ਼ਰਾਈਲ ਬ੍ਰਾਂਡ ਹੈ, ਰਸ਼ੀਅਨ ਬ੍ਰਾਂਡ ਹੈ, ਉਹਦੇ ਆਪਾਂ ਸਰਟੀਫਾਈਡ ਡੀਲਰਸ਼ਿਪ ਵੀ ਸਾਡੇ ਕੋਲ ਹੈਗਾ।
ਹਾਂਜੀ ਠੀਕ ਹੈ।
ਤੁਹਾਨੂੰ ਹਰ ਇੱਕ ਚੀਜ਼, ਮੈਂ ਹੁਣ ਵੀ ਇੱਕ ਵਾਰ ਦੁਬਾਰਾ ਕਹਿਣਾ ਚਾਹੂੰਗਾ, ਹਰ ਇੱਕ ਚੀਜ਼ ਤੁਹਾਨੂੰ ਜੈਨੂਅਨ ਤੇ ਹਰ ਇੱਕ ਚੀਜ਼ ਵਿਦ ਬਿੱਲ, ਵਿਦ ਗਾਰੰਟੀ ਔਰ ਸਾਰੀ ਚੀਜ਼ ਜੈਨੂਅਨ ਚੀਜ਼ ਮਿਲੂਗੀ ਤੁਹਾਨੂੰ ਸਾਡੇ ਕੋਲ।
ਲਓ ਬਈ, ਬਾਕੀ ਕਿਸੇ ਭਰਾ ਨੇ ਨਾ ਆਪਣੀ ਕੋਈ ਅਸੈਸਰੀ ਲੈਣੀ ਹੈ, ਲਿਆ ਵੀ ਸਕਦੇ ਹੋ, ਕੰਮ ਕਰਾਉਣਾ ਕੰਮ ਵੀ ਕਰਾ ਸਕਦੇ ਹੋ।
ਬੇਸ਼ੱਕ
ਕਿਸੇ ਨੇ ਗੱਡੀ ਦਾ ਆਪਣਾ ਕੋਈ ਮਕੈਨੀਕਲੀ ਵਰਕ ਕਰਾਉਣਾ, ਜਿਵੇਂ ਉਹ ਗੱਡੀ ਪਿੱਛੇ ਮਕੈਨੀਕਲ ਵਰਕ ਹੋਣ ਲੱਗ ਰਿਹਾ, ਉਹ ਬਰੀਜ਼ਾ ਖੜੀ ਹੈ ਦੇਖੋ। ਇਸ ਤਰੀਕੇ ਨਾਲ ਤੁਸੀਂ ਉਰੇ ਵਰਕਿੰਗ ਵੀ ਕਰਾ ਸਕਦੇ ਹੋ, ਭਾਵੇਂ ਕੋਈ ਲਗਜ਼ਰੀ ਕਾਰ ਹੈ।
ਭਾਜੀ, ਮਰੂਤੀ ਤੋਂ ਲੈ ਕੇ ਮਰਸੀਡੀਜ਼ ਤੱਕ ਕੋਈ ਵੀ ਗੱਡੀ ਤੁਸੀਂ ਆਪਣੇ ਕੋਲ ਲੈ ਕੇ ਆ ਸਕਦੇ ਹੋ।
ਹਾਂਜੀ,
ਸਾਡੇ ਕੋਲ ਸਾਰੀ ਗੱਡੀਆਂ ਦੇ ਆਲਮੋਸਟ ਸਰਵਿਸ ਵੀ ਤੇ ਹਰ ਇੱਕ ਗੱਡੀ ਦੀ ਮੋਡੀਫਿਕੇਸ਼ਨ ਅਵੇਲੇਬਲ ਹੈ।
ਅਵੇਲੇਬਲ ਹੈ। ਬਾਕੀ ਬਾਈ ਭਰਾ ਦਾ ਜ਼ਰਾ ਸਕਰੀਨ ਤੇ ਨੰਬਰ। ਬਾਕੀ ਵੀਰੇ ਸਵੇਰੇ ਕਿੰਨੇ ਵਜੇ ਆਏ ਨੇ ਆਪਾਂ ਆਫਿਸ?
ਸਵੇਰੇ ਭਾਜੀ 9:30 ਵਜੇ ਓਪਨ ਹੋ ਜਾਂਦਾ ਤੇ ਜਾਣ ਦਾ ਤਾਂ ਕੋਈ ਟਾਈਮ ਹੀ ਨਹੀਂ ਹੈ ਸਮਝ ਲਓ।
ਹਾਂਜੀ, ਲੇਟ ਹੀ ਹੋ ਜਾਂਦਾ।
ਵੈਸੇ 8, 8:30 ਤੱਕ ਦਾ ਟਾਈਮ ਰੱਖਿਆ ਹੋਇਆ।
ਹੂੰ
ਬਾਕੀ ਕਸਟਮਰ ਦੇ, ਕਿਉਂਕਿ ਆਪਾਂ ਇਹ ਆ ਜਿਹੜੀ ਗੱਡੀ ਦਾ ਆਪਾਂ ਕੰਮ ਕਰਦੇ ਹਾਂ ਉਹਦਾ ਨਿਬੇੜ ਕੇ ਜਾਂਦੇ ਆ, ਉਹਨਾਂ ਨੂੰ ਐ ਲਾਰਾ ਨਹੀਂ ਲਾਉਂਦੇ ਬਾਈ ਕੰਮ ਕੰਮ ਕੱਲ੍ਹ ਕਰੂੰਗੇ।
ਕੱਲ੍ਹ ਹੋ ਜੂਗਾ ਨਾ ਵੀ, ਕੱਲ੍ਹ ਤੱਕ ਗੱਲ ਛੱਡਦੇ ਹੀ ਨਹੀਂ ਗੇ ਆਪਾਂ ਕੰਮੇ।
ਹਾਂ, ਭਾਵੇਂ 12 ਵਜੇ ਪਰ ਕੰਮ ਕੰਪਲੀਟ ਕਰਕੇ ਜਾਂਦੇ ਆ।
ਠੀਕ ਹੈ। ਬਾਕੀ ਨਾ ਇੱਕ ਬਸ ਰਿਕੁਐਸਟ ਦੁਬਾਰਾ ਫੇਰ ਕਰਦਾ, ਕੰਮ ਕਰਾਉਣਾ ਗੱਡੀ ਦਾ ਡੇਟ ਤੇ ਟਾਈਮ ਜ਼ਰੂਰ ਲੈ ਲਿਓ, ਕਿਉਂਕਿ ਚਾਰ ਪੰਜ ਗੱਡੀਆਂ ਹੁਣ ਵੀ ਖੜੀਆਂ ਨੇਗੀਆਂ, ਪਰ ਤੁਹਾਡਾ ਵੀ ਟਾਈਮ ਵੀ ਖਰਾਬ ਹੋਣਾ, ਬਾਈ ਹੋਰਾਂ ਦਾ ਵੀ ਹੋਣਾ, ਫਿਰ ਤੁਸੀਂ ਵੀ ਕਹੋਗੇ ਯਾਰ ਅਸੀਂ ਐਡੀ ਦੂਰੋਂ ਆਏ ਹਨਾ।
ਹਾਂਜੀ ਹਾਂਜੀ ਹਾਂਜੀ। ਫੋਨ ਕਰਕੇ ਤੁਸੀਂ ਆਓ, ਤੁਹਾਡੇ ਵਾਸਤੇ ਸਪੈਸ਼ਲ, ਹਾਂ ਸਪੈਸ਼ਲ ਤੁਹਾਨੂੰ ਟਾਈਮ ਦਊਂਗੇ ਅਤੇ ਵਧੀਆ ਕੰਮ ਕਰਕੇ ਦਊਂਗੇ।
ਹਾਂ, ਟਾਈਮ ਤੇ ਡੇਟ ਲੈ ਲਿਓ। ਬਾਕੀ ਬਾਈ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਦੇ ਲਈ। ਬਾਕੀ ਸ਼ੇਅਰ ਜ਼ਰੂਰ ਕਰੋ ਜਿੰਨੇ ਭਰਾ ਦੇਖ ਰਹੇ ਨੇ, ਤਾਂ ਜੋ ਆਪਣੇ ਉਹ ਭਰਾ ਤੱਕ ਪਹੁੰਚ ਜੇ ਜਿਹੜਾ ਕੋਈ ਆਪਣਾ ਮੋਡੀਫਿਕੇਸ਼ਨ ਦਾ ਕੰਮ ਜਾਂ ਕੋਈ ਅਸੈਸਰੀ ਦਾ ਕੰਮ ਕਰਾਉਣਾ ਚਾਹੁੰਦਾ ਹੈ।
ਹਾਂਜੀ ਹਾਂਜੀ। ਅਤੇ ਵੀਡੀਓ ਸ਼ੇਅਰ ਕਰਕੇ ਜ਼ਰੂਰ ਆਇਓ, ਫਿਰ ਤੁਹਾਨੂੰ ਹੋਰ ਡਿਸਕਾਊਂਟ ਦਊਂਗਾ।
ਡਿਸਕਾਊਂਟ ਦੇਵਾਂਗੇ।